ਅਗਲੇ ਪੰਨੇ ਦੇ ਨਾਲੇ ਮਾਂ ਦੀ ਗੱਲ ਹੋਣ ਲੱਗ ਪੈਂਦੀ ਹੈ। ਮਤਲਬ ਕਿ ਹਮੇਸ਼ਾ ਮੁਹੱਬਤ ਦੇ ਨਾਲ ਮੁਹੱਬਤ ਜੁੜੀ ਰਹਿੰਦੀ, ਹਰ ਪੰਨੇ ਦੇ ਨਾਲ ਮੁਹੱਬਤ ਜੁੜੀ ਹੋਈ। ਜਿਸ ਤਰ੍ਹਾਂ ਪੰਨਾ ਪਲਟਿਆ, ਮੁਹੱਬਤ ਫਿਰ ਜੁੜ ਗਈ ਕਿਸੇ ਨਾ ਕਿਸੇ ਬੰਨੇ, ਕੁਦਰਤ ਨਾਲ ਜੁੜ ਗਈ, ਦਾਦੀ ਦੇ ਪਿਆਰ ਨਾਲ ਜੁੜ ਗਈ, ਦਾਦੇ ਦੇ ਪਿਆਰ ਨਾਲ ਜੁੜ ਗਈ, ਮਾਂ ਦੇ ਪਿਆਰ ਨਾਲ ਜੁੜ ਗਈ, ਪਿਓ ਦੇ ਪਿਆਰ ਨਾਲ ਜੁੜ ਗਈ। ਇਹ 'ਚ ਕੁਛ ਦਰਦ ਵਾਲੀਆਂ ਗੱਲਾਂ ਲਿਖੀਆਂ ਗਈਆਂ ਮਾਂ ਦੇ ਦਰਦ ਨਾਲ। ਸੁਣਿਆ, ਬਹੁਤ ਸੋਹਣੀ ਗੱਲ ਆ ਕਿ ਸਾਰੀਆਂ ਔਰਤਾਂ ਖੂਬਸੂਰਤ ਨਹੀਂ ਹੁੰਦੀਆਂ, ਕੁਝ ਕੁ ਔਰਤਾਂ ਦੇ ਦਿਲ ਕਾਲੇ ਹੁੰਦੇ ਨੇ। ਵੇਖਿਆ ਗੱਲ ਲਿਖਤੀ ਕੁਝ ਕੁ। ਹੁਣ ਉੱਥੇ ਮਰਦ ਜਾਤ ਨੂੰ ਅਗਰ ਤੁਸੀਂ ਪੂਰਾ ਲਿਖਤਾ ਵਾ ਤੇ ਫਿਰ ਮਰਦ ਜਾਤ ਪੂਰੀ ਮਾੜੀ ਨਹੀਂ ਹੈਗੀ। ਮੈਂ ਹੁਣ ਇਹ ਵੀ ਨਹੀਂ ਕਹਿ ਸਕਦਾ ਮੈਂ ਚੰਗਾ, ਇਹ ਵੀ ਨਹੀਂ ਕਹਿ ਸਕਦਾ ਮਾੜਾ। ਜਿਸ ਤਰ੍ਹਾਂ ਮੇਰੇ ਨਾਲ ਤੁਸੀਂ ਵਰਤੋਗੇ, ਮੈਂ ਉਸ ਤਰ੍ਹਾਂ ਦਾ ਹੀ ਨਿਕਲੂੰਗਾ। ਮੈਂ ਹਮੇਸ਼ਾ ਨਾ ਕਿਸੇ ਨੂੰ ਸ਼ੀਸ਼ੇ ਵਾਂਗੂ ਟੱਕਰਦਾ। ਜੇ ਮੇਰੇ ਨਾਲ ਬੰਦਾ ਜੇ ਮੇਰੀ ਚੋਰੀ ਕਰਕੇ ਗਿਆ ਕਿਸੇ ਚੀਜ਼ ਦੀ, ਮੈਂ ਵੀ ਚੋਰੀ ਕਰਕੇ ਆਊਂ। ਜੇ ਮੇਰੇ ਨਾਲ ਮਾੜਾ ਕਰਕੇ ਗਿਆ, ਮੈਂ ਵੀ ਮਾੜਾ ਕਰਕੇ ਆਊਂ। ਮੈਂ ਉਸ ਤਰ੍ਹਾਂ ਹੀ ਬਦਲਾ ਲੈਣਾ ਜਿਸ ਤਰ੍ਹਾਂ ਅਗਲੇ ਮੇਰੇ ਨਾਲ ਵਤੀਰਾ ਕਰਦਾ। ਸੋ ਮੈਂ ਥੋੜ੍ਹਾ ਜਿਹਾ ਖੋਪੜੀ ਟੇਢੀ ਦਾ ਬੰਦਾ ਕਹਿ ਲਓ ਜੇ, ਬਾਕੀ ਉਦੋਂ ਕਰਦਾ ਜਦੋਂ ਗੁੱਸਾ ਚੜ੍ਹੇ ਜਿਹਦੇ। ਵੈਸੇ ਮੈਂ ਬਖਸ਼ ਦੇਣਾ ਹੁੰਦਾ ਕਰਕੇ ਬੰਦੇ ਨੂੰ, ਮਾੜੀ ਮੋਟੀ ਗੱਲ ਵੀ ਕਰ ਗਿਆ। ਹਮੇਸ਼ਾ ਬਖਸ਼ਣਾ ਸਿੱਖੋ ਤੇ ਮਾਫ ਕਰਨਾ ਸਿੱਖੋ। ਮੈਂ ਕਰ ਦਿੰਦਾ ਪਰ ਬੰਦਾ ਜਾਣ ਬੁੱਝ ਕੇ ਕਰੇ ਫਿਰ ਤੇ ਉਹ ਗਲਤੀ ਨਹੀਂ ਹੁੰਦੀ, ਉਹ ਗੁਨਾਹ ਬਣ ਜਾਂਦਾ। ਬੰਦੇ ਦੇ ਮਾਈਂਡ 'ਚ ਹੁੰਦਾ ਪਲਾਨ ਵੀ ਹਾਂ ਯਾਰ ਇਹ ਬੰਦੇ ਨੂੰ ਇਸ ਤਰ੍ਹਾਂ ਕਹਿਣਾ। ਜ਼ਿਆਦਾਤਰ ਮੈਨੂੰ ਇਸ ਤਰ੍ਹਾਂ ਦੇ ਮਿਲਣ ਲਏ ਅੱਜ ਕੱਲ੍ਹ ਵੀ ਜੋ ਜਿਹੜੇ ਟਾਰਗੇਟ ਹੀ ਮੈਨੂੰ ਬਣਾਉਂਦੇ ਸਿੱਧਾ ਡਾਇਰੈਕਟ ਵੀ ਹਾਂ ਯਾਰ ਇਸ ਬੰਦੇ ਨੂੰ ਜਾਂ ਕੁਛ ਪੁੱਛਣਾ ਤੇ ਕੋਈ ਮਾੜੇ ਵੇ ਇਹਨਾਂ ਨੂੰ ਕਰ, ਇਹਨੂੰ ਨੈਗੇਟਿਵਿਟੀ ਦੇ ਕੇ ਜਾਣੀ, ਮੈਂ ਕਿ ਇਸ ਤਰ੍ਹਾਂ ਮੈਨੂੰ ਟੱਕਰਦੇ ਅੱਜ ਕੱਲ੍ਹ। ਜੋ ਮਰਦ ਹਰ ਔਰਤ ਨੂੰ ਛਾਤੀਆਂ ਤੋਂ ਹੀ ਦੇਖਣਾ ਸ਼ੁਰੂ ਕਰਦੇ, ਯਕੀਨਨ ਉਹ ਆਪਦੀ ਚਾਚੀ, ਤਾਈ ਤੇ ਭੈਣ ਨੂੰ ਵੀ ਐਵੇਂ ਨਾਪਦਾ ਹੋਊ। ਇਹਨਾਂ ਔਰਤਾਂ ਲਈ ਵਿਅਰਥ ਵਿਆਹ ਤੇ ਅਰਥ ਸਿਰਫ ਜਵਾਕ ਜੰਮਣਾ ਨਹੀਂ ਹੁੰਦਾ। ਉਹ ਔਰਤਾਂ ਆਪਦੇ ਵਰਗਾ ਵਰ ਲੱਭਦੀਆਂ ਨੇ, ਪਰ ਉਹ ਸਹਿ ਲੈਂਦੀਆਂ ਨੇ, ਉਹਨਾਂ ਦੀ ਚੀਕ ਕਵਿਤਾਵਾਂ ਦੇ ਰੂਪ ਵਿੱਚ ਲੈ ਲੈਂਦੀਆਂ ਨੇ। ਆਪਾਂ ਇੱਕ ਘਰ ਬਣਾਵਾਂਗੇ ਜਿੱਥੇ ਮੇਰੀ ਪਸੰਦ ਦਾ ਫੁੱਲ ਤੇ ਤੇਰੀ ਪਸੰਦ ਦੀਆਂ ਕਿਤਾਬਾਂ ਹੋਣਗੀਆਂ। ਤੂੰ ਕਿਤਾਬਾਂ ਪੜ੍ਹੀਂ, ਮੈਂ ਤੈਨੂੰ ਸੁਣਾਵਾਂਗੀ। ਆਪਾਂ ਨਿੱਕੀ ਜਿਹੀ ਰਸੋਈ ਬਣਾਵਾਂਗੇ ਜਿੱਥੇ ਮੇਰੇ ਪਸੰਦ ਦੀ ਚਾਹ ਤੇ ਤੇਰੇ ਪਸੰਦ ਦੀ ਕੌਫੀ ਬਣੇਗੀ। ਕਦੇ ਕਦੇ ਤੂੰ ਵੀ ਚਾਹ ਦੀ ਫਰਮਾਇਸ਼ ਕਰ ਦਿਆ ਕਰੀਂ। ਆਪਾਂ ਬਗੀਚੇ ਸਜਾਵਾਂਗੇ, ਪੰਛੀਆਂ ਦੇ ਨਿੱਕੇ ਨਿੱਕੇ ਘਰ ਬਣਾਵਾਂਗੇ। ਮੈਂ ਤੇ ਮੈਂ ਤੇ ਤੂੰ ਜਦ ਵੀ ਕਦੇ ਉਈ ਮੁੱਚੀ ਰੁੱਸਾਂਗੇ ਤਾਂ ਪੱਛੀ ਪੰਛੀ ਸਾਨੂੰ ਨੱਚ ਕੇ ਹਸਾਉਣਗੇ ਤੇ ਵਿਚੋਲੇ ਬਣ ਮਿਲਾਉਣਗੇ। ਹੁਣ ਯੁੱਗ ਬਦਲ ਗਿਆ, ਪਾਵਰ ਬੈਂਕ ਦਾ ਜ਼ਮਾਨਾ ਹੈ। ਚਾਰਜਰ ਵੀ ਕੁੜੀਆਂ ਹੱਥ ਨੇ, ਚਾਰਜਰ ਵੀ ਕੁੜੀਆਂ ਹੱਥ ਨੇ ਤੇ ਕਿਸੇ ਦੀ ਕੀ ਜ਼ਰੂਰਤ ਕਿ ਸੈੱਲ ਕੱਢ ਕੇ ਚੁੱਪ ਕਰਾ ਦੇਵੇ। ਹਾਂ ਸਹੀ ਗੱਲ ਹੈ, ਅੱਜ ਕੱਲ੍ਹ ਕੁੜੀਆਂ ਹੱਥ 'ਚ ਪਾਵਰ ਹੈਗੀ, ਪਰ ਕੁੜੀਆਂ ਇਸ ਦਾ ਫਾਇਦਾ ਵੀ ਚੁੱਕੀ ਜਾ ਰਹੀਆਂ। ਬਹੁਤ ਘੱਟ ਸਹੀ ਕੁੜੀਆਂ ਜਿਹੜੀਆਂ ਹੁੰਦੀਆਂ ਉਹ ਵਿਚਾਰੀਆਂ ਝੰਜੋੜੀਆਂ ਰਹਿੰਦੀਆਂ ਹਨਾ ਇਸ ਚੀਜ਼ ਤੋਂ ਵੀ ਯਾਰ ਡਰੀ ਜਾਂਦੀਆਂ ਵੀ ਯਾਰ ਆਪਾਂ ਕਿਸ ਤਰ੍ਹਾਂ ਕਰਾਂਗੇ, ਕਿਸ ਤਰ੍ਹਾਂ ਕਰਾਂਗੇ। ਸੋ ਗਲਤ ਚੀਜ਼ਾਂ ਜ਼ਿਆਦੀਆਂ ਪ੍ਰਮੋਟ ਹੋ ਰਹੀਆਂ, ਇਸ ਕਰਕੇ ਫਾਇਦਾ ਜ਼ਿਆਦਾ ਚੁੱਕਿਆ ਜਾ ਰਿਹਾ, ਜਿਹਨੂੰ ਆਪਾਂ ਕਹਿੰਦੇ ਸੋਸ਼ਲ ਮੀਡੀਆ ਦੇ ਜ਼ਰੀਏ ਜ਼ਿਆਦਾਤਰ ਹੈ ਨਾ। ਸੋ ਇਹ ਚੀਜ਼ਾਂ ਦਾ ਧਿਆਨ ਬਾਕੀ ਜਿਹੜੇ ਬਾਕੀ ਹੁੰਦੇ ਨੇ ਯਾਰ, ਹਮੇਸ਼ਾ ਪਿੱਛੇ ਦਾ ਸੋਚ ਕੇ ਤੁਰਿਆ ਕਰੀਏ ਵੀ ਯਾਰ ਜਿਹੜੀ ਆਪਣੇ ਪਿੱਛੇ ਪੀੜ੍ਹੀ ਹੋਣੀ ਹੈ ਉਹਨਾਂ ਵਾਸਤੇ ਆਪਾਂ ਕੀ ਛੱਡਣੀ। ਸਾਡੇ ਵਾਸਤੇ ਤਾਂ ਜੋ ਛੱਡਿਆ ਹੋਇਆ ਵਾ ਆਪਾਂ ਕ੍ਰੀਏਟ ਕਰ ਲਿਆ, ਬਣਾ ਲਿਆ, ਖਾ ਲਿਆ, ਪੀ ਲਿਆ, ਠੀਕ ਹੈ, ਪਰ ਆਪਾਂ ਪਿੱਛੇ ਵਾਸਤੇ ਕੀ ਛੱਡ ਕੇ ਜਾ ਰਹੇ। ਇਹ ਜਿੱਥੇ ਤੁਸੀਂ ਅਨਪੜ੍ਹ ਬੰਦੇ ਦੇਖਣੇ ਹੋਣਗੇ, ਨਟ ਖੁੱਲ੍ਹਾ ਹੋਊਗਾ ਇੱਕ ਟੂਟੀ ਦਾ ਪਾਣੀ ਵਾਲੀ ਦਾ, ਉੱਥੇ ਅਨਪੜ੍ਹ ਬੰਦੇ ਰਹਿੰਦੇ ਹੋਣਗੇ। ਬਾਕੀ ਆਪੇ ਤੁਸੀਂ ਐਸਟੀਮੇਟ ਲਾ ਲਿਓ। ਕਿਤਾਬਾਂ ਯਾਰ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਮਾੜੀਆਂ ਕਿਤਾਬਾਂ ਪਹਿਲਾਂ ਉੱਤੇ ਲਿਖਿਆ ਹੁੰਦਾ ਵੀ ਇਹ ਮਾੜੀ ਕਿਤਾਬ ਹੈ। ਮੈਂ ਯਕਦਮ ਮਾਂ ਨੂੰ ਪੁੱਛਦੀ ਕਿ ਮਾਂ ਮੁਟਿਆਰ ਕੀ ਹੁੰਦਾ? ਮੈਂ ਲੰਮਾ ਸਾਹ ਭਰਦੀ, ਕਹਿੰਦੀ ਕਿ ਧੀਆਂ ਜੰਮਦੀਆਂ ਹੀ ਮੁਟਿਆਰਾਂ ਬਣ ਜਾਂਦੀਆਂ। ਵਹਿਮ ਹੈ ਕਿ ਬਿੱਲੀਆਂ ਅੱਖਾਂ ਵਾਲੇ ਲੋਕ ਦਿਲ ਦੇ ਖੋਟੇ ਹੁੰਦੇ ਨੇ। ਮੈਂ ਜਿੰਨੇ ਵੀ ਫਰੇਬੀ ਲੋਕਾਂ ਨੂੰ ਮਿਲੀ ਹਾਂ, ਉਹਨਾਂ ਸਭ ਦੀਆਂ ਅੱਖਾਂ ਕਾਲੀਆਂ ਸੀ। ਆਪਾਂ ਜੇ ਇਸ ਦੁਨੀਆ ਦੇ ਵਿੱਚ ਅੱਧੇ ਬੰਦੇ ਕਿਸੇ ਨਾ ਕਿਸੇ ਨੂੰ ਕੰਟਰੋਲ ਕਰਨ ਤੇ ਲੱਗੇ ਹੋਏ ਆ, ਆਪਾਂ ਕੰਟਰੋਲ ਕਰਨ ਦੀ ਬਜਾਏ ਜੀਣ ਡਹਿ ਪਈਏ ਨਾ, ਤਾਂ ਮੈਂ ਗਰੰਟੀ ਦਿੰਦਾ ਅੱਧੀ ਤੋਂ ਜ਼ਿਆਦਾ ਦੁਨੀਆ ਖੁਸ਼ ਹੋ ਜਾਊਗੀ।
ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon। ਦੋਸਤੋ, ਅੱਜ ਜਿਹੜੀ ਕਿਤਾਬ ਬਾਰੇ ਗੱਲ ਕਰਨੀ ਹੈ ਉਹ ਪਿਆਰ, ਰਿਸ਼ਤੇ, ਮੁਹੱਬਤ ਦੀਆਂ ਗਹਿਰਾਈਆਂ ਨੂੰ, ਦਰਦ ਦੀਆਂ ਗਹਿਰਾਈਆਂ ਨੂੰ ਛੂੰਹਦੀ ਹੈ ਤੇ ਕਿਤਾਬ ਦਾ ਨਾਮ ਹੈਗਾ ਮੈਂ ਸਾਊ ਕੁੜੀ ਨਹੀਂ ਹਾਂ। ਜੈਸੀ ਬਰਾੜ ਵੱਲੋਂ ਲਿਖੀ ਗਈ ਬਹੁਤ ਸੋਹਣੀ ਕਿਤਾਬ ਆ ਤੇ ਲਗਭਗ ਮੈਂ ਇਹਨੂੰ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਹੀ ਮੈਂ ਕੰਪਲੀਟ ਕਰ ਚੁੱਕਿਆ। ਇਹਦਾ ਸੱਤਵੀਂ ਵਾਰ ਐਡੀਸ਼ਨ ਆਇਆ ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇ ਹੁਣ ਤੱਕ ਦੋ ਹਜ਼ਾਰ ਤੇਈ ਤੱਕ, ਮੇਰੇ ਖਿਆਲ ਅੱਗੇ ਵੀ ਸ਼ਾਇਦ ਆ ਗਿਆ ਹੋਵੇਗਾ। ਮੈਂ ਜਿਹੜੀ ਐਡੀਸ਼ਨ ਬਾਏ ਕੀਤੀ, ਸੱਤਵੀਂ ਐਡੀਸ਼ਨ ਬਾਏ ਕੀਤੀ, ਸ਼ਾਇਦ ਹੋਰ ਵੀ ਆ ਗਿਆ ਹੋਊਗਾ ਐਡੀਸ਼ਨ ਇੱਕ ਹੋਰ। ਤੇ ਬਹੁਤ ਸੋਹਣੀ ਕਿਤਾਬ ਆ। ਇਹਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਉਹ ਲਗਭਗ ਮੇਰੇ ਖਿਆਲ ਤੁਸੀਂ ਇੱਕ ਸੌ ਸੈਂਤੀ ਤਕਰੀਬਨ ਮੇਰੇ ਖਿਆਲ ਪੰਨੇ ਆ, ਹਾਂ ਇੱਕ ਸੌ ਸੈਂਤੀ ਪੰਨੇ ਹੈਗੇ ਇਹਦੇ ਵਿੱਚ ਤੇ ਇੱਕ ਸੌ ਚਾਲੀ ਮੈਂ ਕਿਤਾਬ ਦੇ ਉੱਤੇ ਨਾ ਸਾਰਾ ਇਹਦਾ ਡਾਟਾ ਲਿਖਿਆ ਹੋਇਆ ਜੋ ਵੀ ਮੈਂ ਬੋਲਣਾ ਅੱਜ। ਮੈਂ ਕੁਛ ਗੱਲਾਂ ਇਹੋ ਜਿਹੀਆਂ ਵੀ ਤੁਹਾਨੂੰ ਸੁਣਾਊਂਗਾ ਵੀ ਜਿਹੜੀਆਂ ਮੈਂ ਅੱਗੇ ਜਾ ਕੇ ਤੁਹਾਨੂੰ ਪਹਿਲੇ ਕਿਤਾਬ ਦੇ ਵਿੱਚੋਂ ਲੈ ਕੇ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਨੂੰ ਸੁਣਾਊਂਗਾ ਵੀ ਹਾਂ ਕਿਹੜੀਆਂ ਕਿਹੜੀਆਂ ਖੂਬਸੂਰਤ ਗੱਲਾਂ ਲਿਖੀਆਂ ਉਹਨਾਂ ਤੁਸੀਂ ਇੱਕ ਐਸਟੀਮੇਟ ਜਿਹਾ ਲਗਾ ਲਿਓ ਵੀ ਹਾਂ ਇਸ ਕਿਤਾਬ ਨੂੰ ਅੱਗੇ ਵੀ ਕੰਟੀਨਿਊ ਕਰਨਾ ਚਾਹੀਦਾ, ਆਪਣੇ ਹੱਥਾਂ 'ਚ ਫੜ ਕੇ ਤੁਸੀਂ ਪੜ੍ਹਨਾ ਚਾਹੋਗੇ ਤੇ ਇਸ ਕਿਤਾਬ ਨੂੰ ਮੈਂ ਥੋੜ੍ਹੀਆਂ ਜਿਹੀਆਂ ਝਲਕੀਆਂ ਜਿਹੀਆਂ ਦੇ ਦੂੰਗਾ ਜਿੰਨਾ ਦੋ ਚਾਰ ਪੇਜਾਂ ਦੇ ਵਿੱਚੋਂ ਸੁਣਾ ਕੇ ਤੁਹਾਨੂੰ ਗੱਲਾਂ। ਤੇ ਉੱਨੀ ਪੇਜ ਦੀ ਜਿਸ ਤਰ੍ਹਾਂ ਗੱਲ ਕਰਾਂਗੇ, ਵੀਹ ਪੇਜ ਦੀ, ਇੱਕੀ ਪੇਜ ਦੀ ਗੱਲ ਕਰਾਂਗੇ ਤੇ ਬਾਅਦ 'ਚ ਹੋਰ ਵੀ ਪੇਜ ਹੈਗੇ ਉਹਨਾਂ ਉੱਤੇ ਗੱਲ ਕਰਾਂਗੇ। ਤੇ ਜਿਹੜੇ ਇਹਦੇ ਸੱਤਵਾਂ ਐਡੀਸ਼ਨ ਹੈਗਾ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਈ ਤੱਕ ਲੈ ਕੇ ਸੱਤਵਾਂ ਐਡੀਸ਼ਨ ਹੈਗਾ ਤੇ ਇੱਕ ਸੌ ਉੱਨੀ ਵੀਹ ਦੇ ਲਾਗੇ ਵਿੱਚ ਪੋਇਟਰੀਆਂ, ਗੱਲਾਂ ਬਾਤਾਂ, ਜੋ ਥੋਟਸ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਕੁੜੀ ਦਾ ਦਰਦ ਵੀ ਲਿਖਿਆ, ਪਿਆਰ ਵੀ ਲਿਖਿਆ, ਮੁਹੱਬਤ ਦੀ ਸੱਚਾਈ, ਸਾਰਾ ਕੁਝ ਲਿਖਿਆ, ਐਵਰੀਥਿੰਗ, ਐਵਰੀ ਹਰ ਪਿਆਰ ਦੀ ਗੱਲ ਕੀਤੀ, ਕੁਦਰਤ, ਕੁਦਰਤ ਤੋਂ ਲੈ ਕੇ ਇੱਕ ਮਹਿਬੂਬ ਨਾਲ ਪਿਆਰ ਕਰਨਾ, ਮਾਂ ਪਿਓ ਦਾ ਪਿਆਰ, ਉਹਨਾਂ ਵੱਲੋਂ ਮਿਲਣਾ ਪਿਆਰ, ਆਪਾਂ ਜਿਸ ਤਰ੍ਹਾਂ ਕਰਦੇ ਨਾ ਕਿਸੇ ਨੂੰ ਸਾਨੂੰ ਰਿਟਰਨ ਵੀ ਮਿਲਦਾ, ਉਹ ਚੀਜ਼ ਉਸ ਉੱਤੇ ਗੱਲਾਂ ਕੀਤੀਆਂ ਗਈਆਂ, ਬੜਾ ਡੀਪਲੀ ਸਮਝਾਇਆ ਗਿਆ। ਹਾਂ, ਜਿੱਦਾਂ ਆਪਾਂ ਕਹਿੰਦੇ ਨਾ ਵੀ ਆਪਾਂ ਪੜ੍ਹ ਰਹੇ ਹਾਂ, ਮੈਂ ਜਿਸ ਤਰ੍ਹਾਂ ਪੰਨੇ ਪੜ੍ਹ ਰਿਹਾ, ਅੱਜ ਮਹਿਬੂਬ ਦੀ ਗੱਲ ਹੋ ਰਹੀ, ਅਗਲੇ ਪੰਨੇ ਦੇ ਨਾਲੇ ਮਾਂ ਦੀ ਗੱਲ ਹੋਣ ਲੱਗ ਪੈਂਦੀ ਹੈ। ਮਤਲਬ ਕਿ ਹਮੇਸ਼ਾ ਮੁਹੱਬਤ ਦੇ ਨਾਲ ਮੁਹੱਬਤ ਜੁੜੀ ਰਹਿੰਦੀ, ਹਰ ਪੰਨੇ ਦੇ ਨਾਲ ਮੁਹੱਬਤ ਜੁੜੀ ਹੋਈ। ਜਿਸ ਤਰ੍ਹਾਂ ਪੰਨਾ ਪਲਟਿਆ ਮੁਹੱਬਤ ਫਿਰ ਜੁੜ ਗਈ ਕਿਸੇ ਨਾ ਕਿਸੇ ਬੰਨੇ, ਕੁਦਰਤ ਨਾਲ ਜੁੜ ਗਈ, ਦਾਦੀ ਦੇ ਪਿਆਰ ਨਾਲ ਜੁੜ ਗਈ, ਦਾਦੇ ਦੇ ਪਿਆਰ ਨਾਲ ਜੁੜ ਗਈ, ਮਾਂ ਦੇ ਪਿਆਰ ਨਾਲ ਜੁੜ ਗਈ, ਪਿਓ ਦੇ ਪਿਆਰ ਨਾਲ ਜੁੜ ਗਈ। ਇਹ 'ਚ ਕੁਛ ਦਰਦ ਵਾਲੀਆਂ ਗੱਲਾਂ ਲਿਖੀਆਂ ਗਈਆਂ, ਮਾਂ ਦੇ ਦਰਦ ਨਾਲ। ਅੱਜ ਤਰ੍ਹਾਂ ਆਪਾਂ ਕਿਸੇ ਨੂੰ ਪਿਆਰ ਕਰਦੇ, ਮੈਂ ਕਿਸੇ ਕੁੜੀ ਨੂੰ ਪਿਆਰ ਕਰੂੰਗਾ ਜਾਂ ਕੁੜੀ ਮੈਨੂੰ ਪਿਆਰ ਕਰੂਗੀ, ਉਹ ਉਹਦੇ ਦਰਦ ਦੀ ਗੱਲ ਕੀਤੀ ਗਈ, ਪਿਆਰ ਦੀ ਗੱਲ ਕੀਤੀ ਗਈ, ਬੜੀ ਬੜੀ ਸੋਹਣੀਆਂ ਗੱਲਾਂ ਵਿੱਚ ਲਿਖੀਆਂ। ਮੈਂ ਸੁਣਾਊਂਗਾ ਜਿਹੜੀਆਂ ਲਿਖੀਆਂ। ਤੇ ਜਿਹੜੇ ਇਹਦੇ ਵਿੱਚ ਔਖੇ ਅਕਸ਼ਰ ਜਿਹੜੇ ਹੈਗੇ ਆ ਉਹਦੇ ਉੱਤੇ ਮੈਂ ਨਾ ਇੱਕ ਵੀਡੀਓ ਛੋਟੀ ਜਿਹੀ ਮੈਂ ਬਣਾ ਦੂੰ ਕਰੂੰਗਾ ਸਾਈਡ ਦੇ ਉੱਤੇ, ਹਰ ਕਿਤਾਬ ਦੇ ਵਿੱਚ ਜਿਹੜੀ ਮੈਨੂੰ ਲੱਭਦੇ ਨੇ। ਹਾਂ, ਕਿਤਾਬ ਦਾ ਨਾਮ ਨਹੀਂ ਵਿੱਚ ਹੋਊਗਾ, ਪਰ ਜਿਹੜੇ ਔਖੇ ਸ਼ਬਦ ਹੈਗੇ ਮੈਂ ਉਹਨਾਂ ਉੱਤੇ ਮੀਨਿੰਗ ਕੱਢ ਕੇ ਉਹਨਾਂ ਦੇ ਉੱਤੇ ਇੱਕ ਪੀ ਡੀ ਐਫ ਵੀ ਤੁਹਾਨੂੰ ਜਾਂ ਕੋਈ ਨੋਟਪੈਡ ਜਾਂ ਤੁਹਾਨੂੰ ਜ਼ਰੀਏ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਿਆ ਕਰੂੰਗਾ, ਤੁਸੀਂ ਉੱਥੋਂ ਰੀਡ ਵੀ ਕਰ ਸਕਦੇ ਹੋ। ਤੇ ਜਿਹੜੇ ਇਹ 'ਚੋਂ ਹੈਗੇ ਜਿੱਦਾਂ ਕਲਬੂਤ, ਬਾਂਝ ਔਰਤ ਜਿਹੜੀ ਬੱਚਾ ਨਹੀਂ ਜੰਮ ਸਕਦੀ, ਨਿਕਾਰਨ, ਦੁਖਾਂਤ, ਦੁੱਖ ਭਰੀ ਹੋਈ ਗੱਲ ਕਹਿ ਸਕਦੇ ਹਾਂ, ਪ੍ਰਭਾਤ, ਕੁੰਗੜ, ਕੁੰਗੜ ਇਕੱਠਾ ਹੋ ਜਾਣਾ ਵਾ ਕਿ ਇਕੱਠਾ ਜਾਂ ਸੁੰਗੜ ਜਾਂਦੇ ਆਪਾਂ ਪਲਾਸਟਿਕ ਨਹੀਂ ਨਾ ਆਪਾਂ ਅੱਗ ਦੇ ਉੱਤੇ ਰੱਖਦੇ ਹਾਂ, ਸੁੰਗੜ ਜਾਂਦੀ, ਉਹਨੂੰ ਕੁੰਗੜ ਜਾਣਾ ਕਹਿੰਦੇ, ਬੰਦਾ ਇੱਧਰ ਕੁੰਗੜ ਕੇ ਸੌਂਦਾ ਠੰਡ 'ਚ, ਉਹ ਹਿਸਾਬ ਕਹਿ ਲਓ। ਸ਼ਿੱਦਤ, ਕੁਵੇਲਾ ਮਤਲਬ ਕਿ ਰਾਤ ਦਾ ਸਮਾਂ, ਸ਼ਾਮ ਦੇ ਅੱਧ ਤੇ ਰਾਤ ਦੀ ਸ਼ੁਰੂਆਤ, ਸ਼ਾਮ ਦੀ ਮਤਲਬ ਕਿ ਸਮਾਪਤੀ ਤੇ ਅੱਧ ਦੀ ਜਾਂ ਰਾਤ ਦੀ ਜਿਹੜੀ ਸ਼ੁਰੂਆਤ ਹੋ ਜਾਂਦੀ ਉਹਨੂੰ ਕਹਿੰਦੇ ਕੁਵੇਲਾ ਹੈਗਾ। ਮਤਲਬ ਕਿ ਲੇਟ ਵੀ ਕਹਿ ਸਕਦੇ ਹਾਂ ਆਪਾਂ, ਹਾਂ ਬੰਦਾ ਸਵੇਰੇ ਵੀ ਕਹਿ ਸਕਦੇ ਹਾਂ ਵੀ ਤੜਕੇ ਤੂੰ ਆਇਆ ਕੁਵੇਲਾ ਹੋ ਗਿਆ, ਕਿਉਂ ਇੰਨੀ ਲੇਟ ਆਇਆ, ਰਾਤ ਨੂੰ ਵੀ ਕਹਿ ਸਕਦੇ ਹਾਂ, ਵੈਸੇ ਸ਼ਬਦ ਰਾਤ ਦਾ ਵਾ।
ਪਰਤ ਪਹੁੰਚਣਾ ਕਹਿ ਸਕਦੇ ਹਾਂ ਜਾਂ ਸਮਾਪਤ ਕਹਿ ਸਕਦੇ ਹਾਂ ਵੀ ਪਰਤ ਚੁੱਕਿਆ ਵਾ, ਦਾ ਐਂਡ ਕਹਿ ਸਕਦੇ ਆਪਾਂ ਹਨਾ। ਕੋਰੇ ਖਾਲੀ, ਜਿਸ ਤਰ੍ਹਾਂ ਖਾਲੀ ਪੇਜ, ਮੈਂ ਜਿਸ ਤਰ੍ਹਾਂ ਆਹ ਬੁੱਕ ਮੇਰੇ ਕੋਲ ਹੈਗੀ ਖਾਲੀ ਪੇਜ ਡਾਇਰੀ ਮੇਰੇ ਕੋਲ, ਇਹਦੇ ਵਿੱਚ ਲਾਈਨਾਂ ਹੋਣਗੀਆਂ, ਇਹ ਖਾਲੀ ਵੀ ਨਹੀਂ ਪ੍ਰੋਪਰ ਕਹਿ ਸਕਦੇ ਹੈਗੇ, ਡਰਾਇੰਗ ਪੇਜ ਕਹਿ ਸਕਦੇ ਖਾਲੀ ਆਪਾਂ। ਤੇ ਦੋਸਤੋ ਜਿਹੜੀ ਗੱਲ ਕਰਨੀ ਆਪਾਂ ਉਹ ਹੈਗਾ ਉੱਨੀ ਪੇਜ ਤੇ, ਸਮਰਪਿਤ। ਸਕੂਨ ਨਾਲ ਭਰ ਜਾਣ ਤੋਂ ਬਾਅਦ ਇਹ ਪੁੱਛਣ ਦਾ ਮਤਲਬ ਨਹੀਂ ਬਣਦਾ, do you love me? ਹਾਂ, ਪਰ ਮਹਿਬੂਬ ਨੂੰ ਸੁਣਦਿਆਂ ਇਹ ਜ਼ਰੂਰ ਪੁੱਛਣਾ ਬਣਦਾ, are you feeling comfortable with me? ਕਿ ਗੱਲ ਛੋਟੇ ਵੱਡੇ ਹੋਣ ਦੀ ਨਹੀਂ ਹੈ, ਗੱਲ ਤਾਂ ਮੁਹੱਬਤ ਦੀ ਹੈ, ਸਮਰਪਿਤ ਹੋ ਮੋਹ ਦਾ ਵਲ ਸਿੱਖਣ ਦੀ ਹੈ। ਆ ਕੰਫਰਟੇਬਲ ਕਹਿ ਸਕਦੇ ਵੀ ਆਪ ਅਗਰ ਤੁਸੀਂ ਕਿਸੇ ਕੁੜੀ ਨਾਲ ਪਿਆਰ ਕਰਦੇ ਆ, ਮੁੰਡਾ ਤੁਹਾਡੇ ਨਾਲ ਪਿਆਰ ਕਰਦਾ ਕੋਈ, ਤਾਂ ਉਹ ਕੰਫਰਟੇਬਲ ਗੱਲ ਕਹਿ ਸਕਦੇ ਆਪਾਂ ਵੀ ਤੇ ਕੰਫਰਟੇਬਲ ਹੈਗੇ ਹੋ। ਪਿਆਰ ਕਰਨਾ ਇੱਕ ਗੱਲ ਥੋੜ੍ਹੀ ਹੁੰਦੀ ਆ, ਉਹ ਚੀਜ਼ ਦੇ ਵਿੱਚ ਦਰਸਾਇਆ ਗਿਆ ਵਾ। ਉਸ ਤੋਂ ਬਾਅਦ ਗੱਲ ਵੀਹ ਪੇਜ ਦੀ ਹੈ, ਵੀਹ ਪੇਜ ਤੋਂ ਅਗਲਾ ਪੇਜ ਹੈਗਾ ਤੇ ਅਗਲੇ ਬੰਨੇ ਗੱਲ ਕਰਦੇ ਹਾਂ, ਔਰਤਾਂ ਪਸ਼ੂ ਨਹੀਂ ਹੁੰਦੀਆਂ, ਕਿਸੇ ਸਾਊ ਜਿਹੀ ਕੁੜੀ ਦਾ ਰਿਸ਼ਤਾ ਚਾਹੀਦਾ, ਜ਼ਿਆਦਾ ਉੱਚੀ ਨਾ ਬੋਲੋ, ਘਰ ਦਾ ਮਰਦ ਜੇ ਛੋਟੀ ਸੋਟੀ ਵੀ ਚੁੱਕੇ ਤਾਂ ਸਬਰ ਦੀ ਘੁੱਟ ਭਰ ਕਮਰੇ 'ਚ ਚਲੀ ਜਾਵੇ, ਹੱਸਦੀ ਆਂਢ ਗੁਆਂਢ ਨਾ ਸੁਣੇ, ਫੋਨ ਕੋਲ ਰੱਖਣ ਦਾ ਰਹਿਸਾ ਨਾ ਪਾਵੇ, ਨੋਟ ਨੈੱਟ ਵਰਤਣ ਵਾਲੀ ਨਾ ਹੋਵੇ, ਹਾਂ ਕੋਈ ਕ- ਕਵਿੱਤਰੀ ਜਾਂ ਨਚਾਰ ਵੀ ਨਾ ਹੋਵੇ, ਰੋਟੀਆਂ ਪਕਾਵੇ, ਸਾਰਾ ਕੰਮ ਸਾਂਭ ਲਵੇ, ਜਿੱਥੇ ਉਹਦਾ ਮਰਦ ਆਖੇ ਉੱਥੇ ਖੜ੍ਹੇ, ਬਸ ਗਊ ਬਣ ਕੇ ਰਹੇ, ਹੋਰ ਨਹੀਂ ਕੁਛ ਚਾਹੀਦਾ। ਕੁੜੀ ਦੇ ਪਿਓ ਨੇ ਨੀਵੀਂ ਚੁੱਕ ਇੰਨਾ ਕੁ ਜਵਾਬ ਦਿੱਤਾ ਕਿ ਬਾਈ ਜੀ ਤੁਸੀਂ ਰਿਸ਼ਤੇ ਲਈ ਗਲਤ ਘਰ ਵਿੱਚ ਰਹਿ ਆ ਗਲਤ ਘਰ ਵਿੱਚ ਆ ਗਏ, ਇੱਥੇ ਔਰਤਾਂ ਰਹਿੰਦੀਆਂ ਪਸ਼ੂ ਨਹੀਂ। ਸੋ ਅੱਜ ਕੱਲ੍ਹ ਲੋਕੀ ਪਸ਼ੂਆਂ ਜਾਨਵਰਾਂ ਨੂੰ ਇਹੋ ਜਿਹਾ ਵਰਤਾਰਾ ਕਰਦੇ ਹਾਂ। ਇੱਕ ਦੂਜਾ ਪੱਖ ਕਹਿ ਸਕਦੇ ਹਾਂ ਵੀ ਆਪਾਂ ਕੁਝ ਗਿਣਤੀ 'ਚ ਚੰਗੀਆਂ ਹੁੰਦੀਆਂ ਨੇ, ਚੰਗੀਆਂ ਵਿਚਾਰੀਆਂ ਜਦੋਂ ਮਾੜੀਆਂ ਅੱਗੇ ਆ ਗਈਆਂ ਉਹ ਚੰਗੀਆਂ 'ਤੇ ਵੀ ਬਲੇਮ ਲੱਗ ਜਾਂਦਾ। ਸੇਮ ਆਪਾਂ ਮੁੰਡਿਆਂ 'ਤੇ ਵੀ ਲੈ ਲਈਏ ਤੇ ਬਹੁਤ ਕੁਝ ਹੁੰਦਾ ਰਹਿੰਦਾ। ਹੁਣ ਰੇਪ ਇਕੱਲੇ ਮੁੰਡਿਆਂ ਦੇ ਨਹੀਂ, ਕੁੜੀਆਂ ਦੇ ਨਹੀਂ ਹੁੰਦੇ, ਰੇਪ ਇਕੱਲੇ ਕੁੜੀਆਂ ਦੇ ਨਹੀਂ ਹੁੰਦੇ। ਅੱਜ ਕੱਲ੍ਹ ਬੜੀਆਂ ਜਿਹੜੀਆਂ ਇੱਛਾਵਾਂ ਦੇ ਹੁੰਦੇ ਆ, ਮਨ ਦੇ ਹੁੰਦੇ ਆ, ਬਹੁਤ ਚੀਜ਼ਾਂ ਦੇ ਰੇਪ ਹੋ ਜਾਂਦੇ, ਮੁੰਡਿਆਂ ਦੇ ਵੀ ਹੋ ਜਾਂਦੇ ਅੱਜ ਕੱਲ੍ਹ ਬਹੁਤ। ਮਤਲਬ ਕਿ ਮਨਾਂ ਦੇ ਕਹਿ ਸਕਦੇ ਹਾਂ ਆਪਾਂ, ਸੋਚ ਦੇ ਕਹਿ ਸਕਦੇ ਹਾਂ, ਯਾਰ ਬੰਦੇ ਨਾਲ ਮਾੜੀ ਕਰਤੀ ਆ ਵੀ ਇਹਨੂੰ ਇਹ ਡਿਜ਼ਰਵ ਕਰਦਾ ਹੈ ਕੋਈ ਚੀਜ਼ ਜਾਂ ਇਹਨਾਂ ਮਾੜੀ ਹੋ ਗਈ। ਰੇਪ ਹੀ ਹੋ ਗਿਆ ਇੱਕ ਹਿਸਾਬ ਦਾ ਵੀ ਜਾਣ ਬੁੱਝ ਕੇ ਕਰਨਾ, ਜਦੋਂ ਉਹਨੂੰ ਤੰਗ ਕਰਨਾ ਜਾਂ ਕੁਛ ਕਰਨਾ। ਰੇਪ ਦਾ ਸ਼ਬਦ ਲੈ ਲਓ ਤੁਸੀਂ, ਕਿਉਂਕਿ ਇੱਕ ਨਵਾਂ ਸ਼ਬਦ ਲੈ ਲਓ ਵੀ ਮੇਰੇ ਵੱਲੋਂ ਵੀ ਉਹੀ ਹੁੰਦਾ, ਬੰਦੇ ਨੇ ਜਦੋਂ ਅੰਦਰੋਂ ਹੀ ਮਰ ਜਾਣਾ, ਕਿਉਂਕਿ ਰੋ ਤਾਂ ਸਕਦਾ ਨਹੀਂ ਬੰਦਾ ਉਸੇ ਵੇਲੇ, ਤੇ ਕੁੜੀ ਉਸੇ ਵੇਲੇ ਰੋ ਸਕਦੀ ਆ, ਹਨਾ। ਕਹਿ ਸਕਦੇ ਨਾਜ਼ੁਕ ਉਹ ਕਹਿ ਸਕਦੇ ਹਾਂ ਆਪਾਂ ਵੀ ਇੱਕ ਮਰਦ ਵਿੱਚ ਵੱਖਰੇ ਜਿਹਨੂੰ ਕਹਿੰਦੇ ਆਪਾਂ ਵੀ ਇੱਕ ਜ਼ੋਰ ਜ਼ਿਆਦਾ ਦਿੱਤਾ ਗਿਆ ਪਰਮਾਤਮਾ ਨੂੰ, ਤੇ ਹਾਂ ਉਹਦੀ ਰੱਖਿਆ ਕਰਨ ਲਈ ਔਰਤ ਦੀ। ਤੇ ਜਿਹੜੇ ਉਹ ਬੇ ਜਿਹੜੇ ਬੇਅਕਲ ਹੁੰਦੇ ਨੇ, ਬੇਔਲਾਦੀ ਹੁੰਦੇ ਨੇ, ਜਿਹੜੇ ਮਰਦ ਵੱਲੋਂ ਜਨਮ ਨਹੀਂ ਲੈਂਦੇ, ਉਹ ਹਮੇਸ਼ਾ ਹੀ ਕੁੜੀ ਨੂੰ ਮਾੜੀ ਅੱਖ ਨਾਲ ਦੇਖਣਗੇ। ਅੱਖ ਨਾਲ ਦੇਖਣਾ ਮਾੜੀ ਗੱਲ ਨਹੀਂ, ਨਜ਼ਰੀਏ ਦਾ ਤਰੀਕਾ ਮਾੜਾ ਹੁੰਦਾ। ਹੁਣ ਮੈਂ ਵੀ ਕੁੜੀਆਂ ਵੇਖਦਾ ਹੀ ਹਾਂ, ਕੁੜੀਆਂ ਮੈਨੂੰ ਵੀ ਵੇਖਦੀਆਂ। ਹੁਣ ਇਹ 'ਚ ਇਹ ਥੋੜ੍ਹੀ ਵੀ ਹੋ ਗਿਆ ਵੀ ਮੈਂ ਹੁਣ ਕੁੜੀ ਦਾ ਅੱਖਾਂ ਨਾਲ ਰੇਪ ਕਰਤਾ, ਜਾਂ ਕੁੜੀ ਨੇ ਮੈਨੂੰ ਵੇਖ ਲਿਆ ਤੇ ਉਹ ਵੇਖ ਕੇ ਹੱਸੇ ਵੀ ਆਹ ਕੌਣ ਜਾਈ ਜਾਂਦਾ, ਜਾਂ ਰੋਵੇ ਵੀ ਯਾਰ ਇਹਨੇ ਮੇਰੇ ਨਾਲ ਮਾੜਾ ਕਰਤਾ, ਜਾਂ ਆਖੇ ਮੈਨੂੰ ਇਹ ਸੋਹਣਾ ਲੱਗ ਗਿਆ, ਉਸੇ ਵੇਲੇ ਉਹਨੇ ਕਹਿ ਨਹੀਂ ਦੇਣਾ, ਹਨਾ। ਜਾਂ ਮੈਂ ਕੁੜੀ ਵੱਲ ਵੇਖ ਕੇ ਰੋਣ ਡਿਆ ਪਿਆ, ਯਾਰ ਕੀ ਹੋ ਗਿਆ ਯਾਰ ਫਲਾਣ ਢੀਂਗ ਇਹ। ਸੋ ਹੁਣ ਜਿਹਨਾਂ ਦੀ ਫੀਲਿੰਗ ਜੁੜੀ ਉਹਨੂੰ ਵੇਖ ਕੇ ਰੋਊਂਗਾ ਵੀ ਹਾਂ ਕੋਈ ਗੱਲ ਹੋਈ ਹੋਊਗੀ ਫੇਰ ਹੀ ਹੈ। ਇਹ ਨਹੀਂ ਗੱਲਾਂ ਹੁੰਦੀਆਂ। ਸੋ ਇਹ ਤੇ ਲੰਬੀਆਂ ਚੱਲ ਜਾਣੀਆਂ। ਉਸ ਤੋਂ ਬਾਅਦ ਇੱਕੀਵੇਂ ਪੇਜ ਦੇ ਉੱਤੇ ਗੱਲ ਲਿਖੀ ਹੈ ਨਾਲ ਹੀ, ਹਾਂ, ਇੱਕੀ ਪੇਜ ਦੇ ਨਾਲ ਹੀ ਉਹਦੇ ਪੇਜ ਹੈ ਕਿ ਗੰਦਲਾ ਮਾਹੌਲ, ਮੁਹੱਬਤ ਕਦੀ ਵੀ ਅਸ਼ਲੀਲ ਨਹੀਂ ਹੁੰਦੀ, ਮਾਂ ਬੱਚੇ ਦਾ ਮੱਥਾ ਚੁੰਮਦੀ ਹੈ, ਬੱਚਾ ਅੱਗੋਂ ਹੱਸਦਾ ਹੈ, ਅਸ਼ਲੀਲਤਾ ਤੁਹਾਡੀ ਨਜ਼ਰਾਂ 'ਚ ਹੁੰਦੀ ਹੈ। ਸਹੀ ਗੱਲ ਹੈ। ਤੁਸੀਂ ਇਹ ਵੀਡੀਓ ਬਣਾ ਪੋਰਨ ਸਾਈਟਾਂ 'ਤੇ ਚੜ੍ਹਾ ਦਿੰਦੇ ਹੋ, ਸ਼ਹਿਰ ਜਾਂਦੀ ਹੈ ਇਕੱਲੀ ਕੁੜੀ ਦਾ ਸਰੀਰ ਮਿਣਦੇ ਹੋ, ਮੌਕਾ ਮਿਲਣ ਦੇ ਨਾਲ ਖਹਿ ਕੇ ਠਰਕ ਭੋਰਦੇ ਹੋ, ਜਦ ਮੂੰਹ 'ਤੇ ਕਰਾਰੀ ਚਪੇੜ ਵੱਜਦੀ ਹੈ ਤਾਂ ਕੁੜੀ ਨੂੰ ਰੰਡੀ ਦੱਸਦੇ ਹੋ, ਥਾਂ ਥਾਂ ਭੰਡਦੇ ਹੋ ਤੇ ਆਖਦੇ ਹੋ ਭੇਡਾਂ ਵਾਂਗ ਤੁਰੀਆਂ ਫਿਰਦੀਆਂ ਕੁੜੀਆਂ ਤਾਂ ਭੈਣ ਆਪਦੀ ਨੂੰ ਸਿਨੇਮਾ ਘਰ ਤੱਕ ਤੀਕ ਨਹੀਂ ਜਾਣ ਦਿੰਦੇ। ਤੁਸੀਂ ਡਰਦੇ ਹੋ ਕਿ ਤੁਹਾਡਾ ਮਰਦ ਜਾਤ ਦਾ ਸੱਚ ਨਾ ਬਾਹਰ ਆ ਜੇ, ਕੋਈ ਤੁਹਾਡਾ ਭੈਣ ਆ ਖਹਿ ਜੇ, ਕੋਈ ਤੁਹਾਡੀ ਭੈਣ ਆ ਕੇ ਖਹਿ ਜੇ, ਕੋਈ ਹਰਾਮੀ ਤੁਹਾਡੀ ਭੈਣ ਨੂੰ ਕੰਜਰੀ ਕਹਿ ਜੇ, ਤੁਹਾਨੂੰ ਨਹੀਂ ਪਤਾ ਹਮਦਰਦ ਚਾਰ ਦੀਵਾਰੀ 'ਚ ਰਹਿਣ ਵਾਲੀ ਜੀ ਸਾਹ ਘੁੱਟਣ ਨਾਲ ਮਰ ਜਾਂਦਾ, ਪਰ ਕੀ ਕੀਤਾ ਜਾਵੇ, ਤੁਸੀਂ ਮਰਦ ਜਾਤ ਨੇ ਤਾਂ ਬਾਹਲਾ ਮਾਹੌਲ ਹੀ ਗੰਦਲਾ ਕਰ ਰੱਖਿਆ, ਕੁੜੀਆਂ ਕਿੱਥੇ ਜਾਣ। ਹਾਂ, ਪਰ ਤੁਸੀਂ ਸਾਰੇ ਮਰਦ ਲਾ ਲਓ ਫਿਰ ਨਾ, ਪਰ ਕੁਛ ਹੋਣਗੇ, ਸਾਰੇ ਨਹੀਂ ਕਹਿ ਸਕਦਾ ਮੈਂ ਵੀ ਤੁਸੀਂ ਸਾਰੇ ਨਾ ਲਿਖੋ, ਕੁਛ ਜਿਹੜੇ ਹੁੰਦੇ ਕੁਛ ਹਮੇਸ਼ਾ ਹੁੰਦੇ, ਕੁੜੀਆਂ ਵੀ ਹੁੰਦੀਆਂ ਕੁਛ। ਤੇ ਬਸ ਬਾਕੀ ਤੁਸੀਂ ਸੋਸ਼ਲ ਮੀਡੀਆ 'ਤੇ ਜੋ ਚੱਲ ਰਿਹਾ ਦਿਖਾਵਾ ਹੁੰਦਾ, ਤੁਸੀਂ ਉਸ ਦਿਖਾਵੇ ਉੱਤੇ ਬਹੁਤ ਪ੍ਰਚਲਿਤ ਹੁੰਦੇ ਅੱਜ ਕੱਲ੍ਹ, ਮੈਨੂੰ ਪਤਾ। ਅਗਲੇ ਬੰਨੇ ਗੱਲ ਕਰਦੇ ਹਾਂ ਬੱਤੀ ਤੇਤੀ ਪੇਜ ਦੀ। ਬੱਤੀ ਤੇਤੀ ਪੇਜ ਦੇ ਉੱਤੇ ਲਿਖਿਆ ਵਾ ਚੀਕ, ਸੁਣਿਆ ਬਹੁਤ ਸੋਹਣੀ ਗੱਲ ਆ ਕਿ ਸਾਰੀਆਂ ਔਰਤਾਂ ਖੂਬਸੂਰਤ ਨਹੀਂ ਹੁੰਦੀਆਂ, ਕੁਝ ਕੁ ਔਰਤਾਂ ਦੇ ਦਿਲ ਕਾਲੇ ਹੁੰਦੇ ਨੇ। ਦੇਖਿਆ ਗੱਲ ਲਿਖਤੀ ਕੁਝ ਕੁ। ਹੁਣ ਉੱਤੇ ਮਰਦ ਜਾਤ ਨੂੰ ਅਗਰ ਤੁਸੀਂ ਪੂਰਾ ਲਿਖਤਾ ਵਾ ਤੇ ਫਿਰ ਮਰਦ ਜਾਤ ਪੂਰੀ ਮਾੜੀ ਨਹੀਂ ਹੈਗੀ। ਮੈਂ ਹੁਣ ਇਹ ਵੀ ਨਹੀਂ ਕਹਿ ਸਕਦਾ ਮੈਂ ਚੰਗਾ, ਇਹ ਵੀ ਨਹੀਂ ਕਹਿ ਸਕਦਾ ਮਾੜਾ, ਜਿਸ ਤਰ੍ਹਾਂ ਮੇਰੇ ਨਾਲ ਤੁਸੀਂ ਵਰਤੋਗੇ ਮੈਂ ਉਸ ਤਰ੍ਹਾਂ ਦਾ ਹੀ ਨਿਕਲੂੰਗਾ। ਮੈਂ ਹਮੇਸ਼ਾ ਨਾ ਕਿਸੇ ਨੂੰ ਸ਼ੀਸ਼ੇ ਵਾਂਗੂ ਟੱਕਰਦਾ, ਜੇ ਮੇਰੇ ਨਾਲ ਬੰਦਾ ਜੇ ਮੇਰੀ ਚੋਰੀ ਕਰਕੇ ਗਿਆ ਕਿਸੇ ਚੀਜ਼ ਦੀ, ਮੈਂ ਵੀ ਚੋਰੀ ਕਰਕੇ ਆਊਂ, ਜੇ ਮੇਰੇ ਨਾਲ ਮਾੜਾ ਕਰਕੇ ਗਿਆ ਮੈਂ ਵੀ ਮਾੜਾ ਕਰਕੇ ਆਊਂ। ਮੈਂ ਉਸ ਤਰ੍ਹਾਂ ਹੀ ਬਦਲਾ ਲੈਣਾ ਜਿਸ ਤਰ੍ਹਾਂ ਅਗਲੇ ਮੇਰੇ ਨਾਲ ਵਤੀਰਾ ਕਰਦਾ। ਸੋ ਮੈਂ ਥੋੜ੍ਹਾ ਜਿਹਾ ਖੋਪੜੀ ਟੇਢੀ ਦਾ ਬੰਦਾ ਕਹਿ ਲਓ, ਜੇ ਬਾਕੀ ਉਦੋਂ ਕਰਦਾ ਜਦੋਂ ਗੁੱਸਾ ਚੜ੍ਹੇ ਜਿਹਦੇ ਪੈਸੇ ਮੈਂ ਬਖਸ਼ ਦੇਣਾ ਹੁੰਦਾ ਕਰਕੇ ਬੰਦੇ ਨੂੰ, ਮਾੜੀ ਮੋਟੀ ਗੱਲ ਵੀ ਕਰ ਗਿਆ, ਹਮੇਸ਼ਾ ਬਖਸ਼ਣਾ ਸਿੱਖੋ ਅਤੇ ਮਾਫ਼ ਕਰਨਾ ਸਿੱਖੋ। ਮੈਂ ਕਰ ਦਿੰਦਾ ਪਰ ਬੰਦਾ ਜਾਣ ਬੁੱਝ ਕੇ ਕਰੇ ਫਿਰ ਤਾਂ ਉਹ ਗਲਤੀ ਨਹੀਂ ਹੁੰਦੀ, ਉਹ ਗੁਨਾਹ ਬਣ ਜਾਂਦਾ। ਬੰਦੇ ਦੇ ਮਾਇੰਡ 'ਚ ਹੁੰਦਾ ਪਲਾਨ ਵੀ ਹਾਂ ਯਾਰ ਇਹ ਬੰਦੇ ਨੂੰ ਇਸ ਤਰ੍ਹਾਂ ਕਹਿਣਾ। ਜ਼ਿਆਦਾਤਰ ਮੈਨੂੰ ਇਸ ਤਰ੍ਹਾਂ ਦੇ ਮਿਲਣ ਲਏ ਅੱਜ ਕੱਲ੍ਹ ਵੀ ਜੋ ਜਿਹੜੇ ਟਾਰਗੇਟ ਹੀ ਮੈਨੂੰ ਬਣਾਉਂਦੇ ਸਿੱਧਾ ਡਾਇਰੈਕਟ ਵੀ ਹਾਂ ਯਾਰ ਇਸ ਬੰਦੇ ਨੂੰ ਜਾਂ ਕੁਛ ਪੁੱਛਣਾ ਤਾਂ ਕੋਈ ਮਾੜੇ ਵੇ ਇਹਨਾਂ ਨੂੰ ਕਰ, ਇਹਨੂੰ ਨੈਗੇਟਿਵਿਟੀ ਦੇ ਕੇ ਜਾਣੀ, ਮਤਲਬ ਕਿ ਇਸ ਤਰ੍ਹਾਂ ਮੈਨੂੰ ਟੱਕਰਦੇ ਅੱਜ ਕੱਲ੍ਹ। ਅਤੇ ਹਾਂ, ਪਰ ਮਰਦ ਮਾਂ ਪਰ ਉਹ ਮਰਦ ਸੋਹਣੇ ਦਿਲ ਦਾ ਮਾਲਿਕ ਹੁੰਦੇ ਨੇ ਜੋ ਕਾਲੇ ਦਿਲਾਂ ਵਾਲੀਆਂ ਔਰਤਾਂ ਸਾਂਭ ਬਾਬਤ ਸਭ ਜਾਣਦਿਆਂ ਵੀ ਹਾਂ ਉਹ ਬਾਬਤ ਸਭ ਜਾਣਦੇ ਵੀ ਉਹਨਾਂ ਨੂੰ ਦੁਗਲਾ ਦੁੱਗਣਾ ਮਾਣ ਸਤਿਕਾਰ ਦਿੰਦੇ ਨੇ। ਵਹਿਮ ਹੈ ਕਿ ਬਿੱਲੀਆਂ ਅੱਖਾਂ ਵਾਲੇ ਲੋਕ ਦਿਲ ਦੇ ਖੋਟੇ ਹੁੰਦੇ ਨੇ। ਮੈਂ ਜਿੰਨੇ ਵੀ ਫਰੇਬੀ ਲੋਕਾਂ ਨੂੰ ਮਿਲੀ ਹਾਂ, ਉਹਨਾਂ ਸਭ ਦੀਆਂ ਅੱਖਾਂ ਕਾਲੀਆਂ ਸੀ। ਮਤਲਬ ਕਿ ਆਪਾਂ ਕਹਿ ਨਹੀਂ ਸਕਦੇ, ਗੱਲਾਂ ਉੱਤੇ ਯਕੀਨ ਨਹੀਂ ਕਰ ਸਕਦੇ ਆਪਾਂ। ਤੇ ਪਤਾ ਨਹੀਂ ਕੌਣ ਗੱਲ ਬਣਾ ਗਿਆ ਹੱਥਾਂ ਦੀਆਂ ਹਥੇਲੀਆਂ ਵਿੱਚੋਂ ਬਣਦੇ ਚੰਦ ਬਾਰੇ। ਮੇਰੀ ਮਾਂ ਦੀਆਂ ਸਖਤ ਹਥੇੜੀਆਂ ਹਥੇਲੀਆਂ ਨੂੰ ਜੋੜ ਇੱਕ ਟੁੱਟਿਆ ਜਿਹਾ ਚੰਦ ਬਣਦਾ ਹੈ। ਤੇ ਮੈਂ ਤੇ ਮਾਂ ਨੂੰ ਕਦੀ ਕਦੀ ਵੀ ਸਾਨੂੰ ਇਹ ਦੱਸਣ ਦੀ ਲੋੜ ਨਹੀਂ ਪਈ ਕਿ ਜਿਸ ਲੜ ਉਹ ਲੱਗੀ ਏ ਉਹ ਬੰਦਾ ਦਿਲ ਦਾ ਕਿੰਨਾ ਸੋਹਣਾ ਹੈ।
ਜੋ ਮਰਦ ਹਰ ਔਰਤ ਨੂੰ ਛਾਤੀਆਂ ਤੋਂ ਹੀ ਦੇਖਣਾ ਸ਼ੁਰੂ ਕਰਦੇ, ਯਕੀਨਨ ਉਹ ਆਪਦੀ ਚਾਚੀ, ਤਾਈ ਤੇ ਭੈਣ ਨੂੰ ਵੀ ਐਵੇਂ ਨਾਪਦਾ ਹੋਊ। ਇਹਨਾਂ ਔਰਤਾਂ ਲਈ ਵਿਅਰਥ ਵਿਆਹ ਦੇ ਅਰਥ ਸਿਰਫ ਜਵਾਕ ਜੰਮਣਾ ਨਹੀਂ ਹੁੰਦਾ। ਉਹ ਔਰਤਾਂ ਆਪਦੇ ਵਰਗਾ ਆਪਲੇ ਆਪਣੇ ਵਰਗਾ ਉਹ ਔਰਤਾਂ ਆਪਦੇ ਵਰਗਾ ਵਰ ਲੱਭਦੀਆਂ ਨੇ, ਪਰ ਉਹ ਸਹਿ ਲੈਂਦੀਆਂ ਨੇ, ਉਹਨਾਂ ਦੀ ਚੀਕ ਕਵਿਤਾਵਾਂ ਦੇ ਰੂਪ ਵਿੱਚ ਲੈ ਲੈਂਦੀਆਂ ਨੇ। ਸੋਹਣੀ ਆ ਵੀ, ਬਾਕੀ ਬਹੁਤ ਸੋਹਣੀ ਗੱਲ ਲਿਖੀ ਆ। ਪਰ ਇਹਦੇ ਵਿੱਚ ਇਹ ਵੀ ਲਿਖੀ ਗਈ ਨਾ, ਹਰ ਬੰਦਾ ਛਾਤੀਆਂ ਨਾਪਦਾ ਔਰਤਾਂ ਦੀਆਂ। ਯਾਰ ਅੱਜ ਤੁਸੀਂ, ਮੈਂ ਇਹ ਨਹੀਂ ਕਹਿੰਦਾ ਛੋਟੇ ਕੱਪੜਿਆਂ ਦੀ ਗੱਲ 'ਚ ਨਹੀਂ ਨਾ ਪਿੱਛੇ ਯਾਰ, ਤੁਹਾਨੂੰ ਜੋ ਦਿਖ ਰਿਹਾ ਤੁਸੀਂ ਉਹ ਵੇਖੋਗੇ ਹੀ। ਜੋ ਤੁਹਾਨੂੰ ਸੋਸ਼ਲ ਮੀਡੀਆ 'ਤੇ ਦਿਖ ਰਿਹਾ ਵੇਖੋਗੇ। ਹਾਂ, ਮੇਰੀ ਜਿਹੜੀ ਆਦਤ ਹੈ ਕਿ ਮੈਂ not interested ਲਿਖ ਦਿੰਦਾ, ਪਰ ਇੱਕ ਵਾਰੀ ਤਾਂ ਵੇਖ ਲੈਣਾ ਮੈਂ ਉਹ। ਸੋ ਗੱਲ ਇਹ ਹੁੰਦੀ ਹੈ ਵੀ ਤੁਸੀਂ not interested ਕਰਨਾ ਸਿੱਖੋ, ਸੋਸ਼ਲ ਮੀਡੀਆ ਜੋ ਆ ਰਿਹਾ ਵੀ ਫਿਰ ਤੁਹਾਨੂੰ ਕੰਟੈਂਟ ਨਹੀਂ ਸ਼ੋਅ ਹੋਊਗਾ। ਉਸ ਤੋਂ ਬਾਅਦ ਆਉਂਦੀ ਗੱਲ ਦੋਸਤੋ ਪੈਂਤੀਵੇਂ ਪੇਜ ਦੀ। ਪੈਂਤੀਵੇਂ ਪੇਜ 'ਤੇ ਗੱਲ ਲਿਖੀ ਆ ਘਰ। ਆਪਾਂ ਇੱਕ ਘਰ ਬਣਾਵਾਂਗੇ ਜਿੱਥੇ ਮੇਰੀ ਪਸੰਦ ਦਾ ਫੁੱਲ ਤੇ ਤੇਰੀ ਪਸੰਦ ਦੀਆਂ ਕਿਤਾਬਾਂ ਹੋਣਗੀਆਂ। ਤੂੰ ਕਿਤਾਬਾਂ ਪੜ੍ਹੀਂ, ਮੈਂ ਤੈਨੂੰ ਸੁਣਾਵਾਂਗੀ। ਆਪਾਂ ਨਿੱਕੀ ਜਿਹੀ ਰਸੋਈ ਬਣਾਵਾਂਗੇ ਜਿੱਥੇ ਮੇਰੇ ਪਸੰਦ ਦੀ ਚਾਹ ਤੇ ਤੇਰੇ ਪਸੰਦ ਦੀ ਕੌਫੀ ਬਣੇਗੀ। ਕਦੇ ਕਦੇ ਤੂੰ ਵੀ ਚਾਹ ਦੀ ਫਰਮਾਇਸ਼ ਕਰ ਦਿਆ ਕਰੀਂ। ਆਪਾਂ ਬਗੀਚੇ ਸਜਾਵਾਂਗੇ, ਪੰਛੀਆਂ ਦੇ ਨਿੱਕੇ ਨਿੱਕੇ ਘਰ ਬਣਾਵਾਂਗੇ। ਮੈਂ ਤੇ ਮੈਂ ਤੇ ਤੂੰ ਜਦ ਵੀ ਕਦੇ ਉਈ ਮੁੱਚੀ ਰੁੱਸਾਂਗੇ ਤਾਂ ਪੱਛੀ ਪੰਛੀ ਸਾਨੂੰ ਨੱਚ ਕੇ ਹਸਾਉਣਗੇ ਤੇ ਵਿਚੋਲੇ ਬਣ ਮਿਲਾਉਣਗੇ। ਇੱਕ ਨਿੱਕਾ ਜਿਹਾ ਝਰਨਾ ਹੋਵੇਗਾ, ਮੈਂ ਉੱਥੇ ਬੈਠ ਡਿੱਗਦੀ ਡਿੱਗਦੇ ਪਾਣੀ ਦਾ ਸੰਗੀਤ ਸੁਣਾਂ। ਤੂੰ ਕੋਲ ਆ ਕੇ ਜਦ ਬੈਠੇ ਤਾਂ ਤੇਰੀ ਪਿੱਠ 'ਤੇ ਉਂਗਲ ਨਾਲ ਕਵਿਤਾ ਲਿਖਾਂ। ਮੈਂ ਚਾਹੁੰਦਾ ਹਾਂ ਕਿ ਐਵੇਂ ਦਾ ਘਰ ਜਿੱਥੇ ਘਰ ਦੀ ਹਰ ਚੀਜ਼ ਮੁਸਕਰਾਵੇ, ਜਿੱਥੇ ਤੂੰ ਗੱਲਾਂ ਕਰੇ ਕਰੇ ਤੇ ਹੁੰਗਾਰਾ ਭਰਾਂ, ਮੈਂ ਹੁੰਗਾਰੇ ਭਰਾਂ, ਕਦੇ ਕਦੇ ਤੇਰੀ ਚੁੱਪ ਨਾਲ ਵੀ ਗੱਲਾਂ ਕਰਾਂ। ਆਪਾਂ ਇੱਕ ਘਰ ਬਣਾਵਾਂਗੇ। ਬਹੁਤ ਸੋਹਣੀ ਗੱਲ ਲਿਖੀ ਇਹਦੇ 'ਚ, ਹੈ ਨਾ। ਗੱਲਾਂ ਥਾਟਸ ਜਿਹੜੇ ਵਧੀਆ ਥਾਟਸ ਹੁੰਦੇ ਆ ਉਹ ਜ਼ਿਆਦੀਆਂ ਲਿਖੀਆਂ ਗਈਆਂ ਗੱਲਾਂ। ਪੋਇਟਰੀ ਆਪਾਂ ਥੋੜ੍ਹੀਆਂ ਘੱਟ ਕਹਿ ਸਕਦੇ, ਲਾਸਟ 'ਤੇ ਬੁੱਕ 'ਤੇ ਲਿਖੀਆਂ ਗਈਆਂ ਕਿਤਾਬਾਂ ਪੋਇਟਰੀ ਵਗੈਰਾ। ਉਸ ਤੋਂ ਬਾਅਦ ਅਗਲੇ ਬੰਨੇ ਹੁੰਦੀ ਦੋਸਤੋ ਪੰਜਾਹ ਪੰਨੇ ਦੇ ਨੰਬਰ 'ਤੇ ਗੱਲ ਤੇ ਚੁਤਾਲੀ ਪੰਤਾਲੀ, ਸੌਰੀ ਚੁਤਾਲੀ ਪੰਤਾਲੀ ਜਿਹੜਾ ਪੇਜ ਹੈਗਾ ਉਹਦੇ 'ਤੇ ਗੱਲ ਲਿਖੀ ਹੋਈ ਆ ਕੁੜੀਆਂ ਗੁੱਡੀਆਂ ਨਹੀਂ। ਆ ਹੁਣ ਦੀਆਂ ਕੁੜੀਆਂ ਗੁੱਡੀਆਂ ਨਹੀਂ, ਸੈੱਲ ਕੱਢ ਸੈੱਲ ਕੱਢ ਚੁੱਪ ਕਰਾਉਣਾ ਬਹੁਤ ਔਖਾ ਹੈ। ਸੈੱਲ ਕੱਢ ਕੇ ਚੁੱਪ ਕਰਾਉਣਾ ਬਹੁਤ ਔਖਾ ਹੈ। ਪਹਿਲਾਂ ਹੀ ਪਹਿਲਾਂ ਪਹਿਲ ਹੀ ਸੰਭਵ ਸੀ, ਆਹੋ ਪਹਿਲਾਂ ਪਹਿਲਾਂ ਸੰਭਵ ਸੀਗਾ ਇਹ, ਪਰ ਹਾਂ ਅੱਜ ਜਦੋਂ ਆਪਾਂ ਨਾ ਕਿਸੇ ਚੀਜ਼ ਨੂੰ ਉਦਾਹਰਨ ਮਿਲ ਗਿਆ ਤੇ ਉਹ ਸੋਸ਼ਲ ਮੀਡੀਆ 'ਤੇ ਖਿੱਲਰ ਕੇ ਚੱਲ ਗਿਆ। ਮੈਂ ਸੋਸ਼ਲ ਮੀਡੀਆ ਨੂੰ ਵਾਰ ਵਾਰ ਤਾਂ ਤਾਂ ਟਾਰਗੇਟ ਕਰਾਂਗਾ ਕਿਉਂਕਿ ਇਸ ਇਸ ਟਾਈਮ ਦੇ ਵਿੱਚ ਆਹੀ ਚੀਜ਼ ਵਰਤੋਂ, ਆਹ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਹੈਗੀ ਆ ਤੇ ਵਰਤੋਂ 'ਚ ਆਹੀ ਚੀਜ਼ ਮੇਨ ਆ ਕਿ ਜਵਾਕ ਦੀ ਜਦ ਟੈਂ ਟੈਂ ਹੁੰਦੀ ਤਾਂ ਜਵਾਕ ਦਾ ਲਿੰਗ ਪਰਖਿਆ ਜਾਂਦਾ। ਕੁੜੀ ਹੋਣ 'ਤੇ ਬਿਨਾਂ ਕੁਛ ਬੋਲੇ ਢੂਈ ਚੋਂ ਸੈੱਲ ਕੱਢ ਕੇ ਬਿਖੇਰ ਦਿੱਤੇ ਜਾਂਦੇ ਨੇ, ਟੈਂ ਟੈਂ ਬੰਦ ਕਰ ਦਿੱਤੀ ਜਾਂਦੀ। ਫਿਰ ਕੁੜੀ ਦੇ ਇਸ਼ਕ ਨੂੰ ਸਮਾਜ ਤੋਂ ਲੁਕਾਉਣ ਲਈ ਸੈੱਲ ਕੱਢਣ ਦਾ ਰਿਵਾਜ ਭੁਗਤਾਇਆ ਜਾਂਦਾ। ਕੁੜੀ ਦੇ ਸਾਹ ਸੂਤ ਲਏ ਜਾਂਦੇ, ਰਾਤੋਂ ਰਾਤ ਸਿਵੇ ਲਿਜਾ ਕੇ ਦਾਹ ਸੰਸਕਾਰ ਦਾਹ ਸੰਸਕਾਰ ਕਰ ਦਿੱਤਾ ਜਾਂਦਾ। ਥੋੜ੍ਹਾ ਚਿਰ ਮਾਵਾਂ ਉਬਕੀ ਉਬਕੀ ਰੋਂਦੀਆਂ ਸੀ ਤੇ ਫਿਰ ਗੁੱਡੀਆਂ ਨੂੰ ਸਦਾ ਲਈ ਭੁਲਾ ਦਿੱਤਾ ਜਾਂਦਾ ਸੀ। ਬਾਕੀ ਪਹਿਲਾਂ ਕਹਿੰਦੇ ਭਰੂਣ ਹੱਤਿਆ ਅੱਜ ਵੀ ਯਾਰ ਹੈਗਾ, ਲੋਕਾਂ ਦੇ ਭੈਣ ਚੋਦ ਦਿਮਾਗ ਪਾਗਲ ਹੋਏ ਪਏ ਆ।
ਜਿੰਨਾ ਕੁੜੀ ਹੋਈ ਤੇ ਇੱਕ ਜਨਾਨੀ ਪਾਗਲ ਹੁੰਦੀ ਹੈ ਨਾ, ਅੱਜ ਮਰਦ ਮਰਦ ਵੀ ਵੇਖੇ ਹੋਏ ਮੈਂ ਯਾਰ, ਮਰਦ ਕਾਹਦੇ ਟੱਟੂ ਮਰਦ ਹੁੰਦੇ ਜਿਹੜੇ ਜੇ ਕੁੜੀ ਹੋਈ ਜੰਮੀ ਤੇ ਉਹ ਰੋਣ, ਤੇ ਜਿਹੜੇ ਕੁੜੀ ਜੰਮੀ ਤੇ ਮੂੰਹ ਮਰੋਣ। ਆ ਵੈਸੇ ਤਾਂ ਸਮਾਜ ਬਹੁਤ ਵਧੀਆ, ਮੇਰੇ ਜਿਹੜੇ ਨੇੜੇ ਦੇ ਰਹੇ ਬਹੁਤ ਕੁੜੀਆਂ ਨੂੰ ਕਹਿੰਦੇ ਵੀ ਕੁੜੀਆਂ ਜੰਮਣ ਤੇ ਕੁੜੀਆਂ ਦਾ ਸਿਰ ਮੱਥਾ ਚੁੰਮੀਏ ਵੀ ਆ। ਬਾਹਮਣ, ਮੈਂ ਜਿਹੜੀ ਕਹਿੰਦਾ ਨਾ ਬਾਹਮਣ ਕਹਿੰਦੇ ਆ, ਉਹ ਮੱਥਾ ਚੁੰਮ ਪੈਰ ਚੁੰਮਦੇ ਆ, ਮੱਥਾ ਟੇਕਦੇ ਆ ਵੀ ਯਾਰ ਕੁੜੀ ਹੋਈ। ਬਹੁਤ ਘੱਟ ਉਹਨਾਂ 'ਚ ਵੀ ਹੋਣਗੇ ਵੀ ਜਿਹੜੇ ਨਖਿੱਧ ਹੋਣਗੇ, ਇਹੋ ਜਿਹੇ ਔਲਾਦ ਵੀ ਜਿਹੜੇ ਕਿਸੇ ਪਿਓ ਦੀ ਨਸਲੀ ਨਹੀਂ ਔਲਾਦ ਹੋਣਗੇ, ਉਹ ਕੁੜੀ ਨੂੰ ਮਾੜਾ ਆਖਣਗੇ ਜੰਮੀ ਨੂੰ। ਹਮੇਸ਼ਾ ਕੁੜੀ ਦੇ ਜੰਮੀ ਦੇ ਕਦੀ ਮੱਥੇ ਤੇ ਵੱਟ ਨਾ ਪਾਓ, ਹੱਸ ਕੇ ਉਹਦਾ ਸਤਿਕਾਰ ਕਰੋ ਤੇ ਉਹ ਮਾਂ ਲਕਸ਼ਮੀ ਆਈ ਹੁੰਦੀ ਆਪਣੇ ਘਰ 'ਚ। ਇਹ ਚੀਜ਼ ਦਾ ਹਮੇਸ਼ਾ ਖਿਆਲ ਰੱਖਿਓ। ਤੇ ਇਹ ਚੀਜ਼ ਦਾ ਖਿਆਲ ਨਾ ਰੱਖਿਆ, ਰੱਬ ਨੇ ਤੁਹਾਨੂੰ ਮੁੰਡਾ ਵੀ ਨਹੀਂ ਦੇਣਾ, ਜਿਹਨੂੰ ਆਪਾਂ ਅੱਜ ਕੱਲ੍ਹ ਜੀ ਕਹਿੰਦੇ ਹਾਂ ਵੀ ਉਹ ਜੀ ਨਹੀਂ ਜਿਹੜੀ ਕੁੜੀ ਜੰਮੀ। ਸੋ ਮੂਰਖ ਤੇ ਅਨਪੜ੍ਹ ਬੰਦੇ ਤੇ ਨਖਿੱਧ ਬੰਦੇ ਦੇ ਨਾਮਰਦ ਦੀ ਔਲਾਦ ਆਪਾਂ ਇੱਥੋਂ ਹੀ ਪਛਾਣ ਸਕਦੇ ਹਾਂ ਵੀ ਜੇ ਕੁੜੀ ਜੰਮੀ ਤੇ ਬੰਦਾ ਰੋ ਪਿਆ ਜਾਂ ਮੱਥੇ ਤੇ ਵੱਟ ਚੜਾਏ। ਜਨਾਨੀ ਜਾਂ ਮਰਦ ਨੇ ਜਾਂ ਬੰਦੇ ਨੇ ਜਾਂ ਜਨਾਨੀ ਨੇ, ਜਿੰਨੇ ਵੀ, ਉਹ ਬੇਨਸਲੀ ਔਲਾਦ ਹੈ। ਉਹ ਵੀ ਕਿਸੇ ਉਹ ਪਿਓ ਅਸਲੀ ਦੀ ਔਲਾਦ ਨਹੀਂ ਹੈਗੀ, ਉਹ ਕਿਤੇ ਕੂੜੇ ਕਰਕਟ ਚੋਂ ਪੈਦਾ ਹੋ ਗਈ ਹੋਊਗੀ ਜਾਂ ਸੋਚ ਜਾਂ ਉਹ ਔਲਾਦ। ਚੰਗਾ ਦੋਸਤੋ, ਅਗਲੀ ਗੱਲ ਕਰਨੀ ਹੈ ਫਿਰ ਆਪਾਂ ਕਿ ਕੋਈ ਕੁੜੀ ਜਦ ਸਹੁਰੇ ਜਾ ਬਗਾਵਤ ਕਰਦੀ ਤਾਂ ਸੈੱਲਾਂ ਦੀ ਕੱਢਣ ਦੀਆਂ ਧਮਕੀਆਂ ਮਿਲਦੀਆਂ। ਉਹ ਡਰਦੀ ਡਰਦੀ ਹਾਲਾਤਾਂ ਨਾਲ ਸਮਝੌਤਾ ਕਰ ਲੈਂਦੀ ਤਾਂ ਆਪਦੀ ਧੀ ਨੂੰ ਨਸੀਹਤਾਂ ਦਿੰਦੀ ਕਿ ਡਰਾਉਂਦੀ ਤੇ ਅੱਗੇ ਨਾ ਬੋਲੀਂ, ਨੀਵੀਂ ਪਾ ਕੇ ਤੁਰੀਂ, ਸੈੱਲਾਂ 'ਚ ਤੇਰੇ ਜਾਨ ਹੈ। ਹੁਣ ਯੁੱਗ ਬਦਲ ਗਿਆ, ਪਾਵਰ ਬੈਂਕ ਦਾ ਜ਼ਮਾਨਾ ਹੈ, ਚਾਰਜਰ ਵੀ ਕੁੜੀਆਂ ਹੱਥ ਨੇ, ਚਾਰਜਰ ਵੀ ਕੁੜੀਆਂ ਹੱਥ ਨੇ ਤੇ ਕਿਸੇ ਦੀ ਕੀ ਜ਼ਰੂਰਤ ਕਿ ਸੈੱਲ ਕੱਢ ਕੇ ਚੁੱਪ ਕਰਾ ਦੇਵੇ। ਹਾਂ ਸਹੀ ਗੱਲ ਹੈ, ਅੱਜ ਕੱਲ੍ਹ ਕੁੜੀਆਂ ਹੱਥ 'ਚ ਪਾਵਰ ਹੈਗੀ, ਪਰ ਕੁੜੀਆਂ ਇਸ ਦਾ ਫਾਇਦਾ ਵੀ ਚੁੱਕੀ ਜਾ ਰਹੀਆਂ। ਬਹੁਤ ਘੱਟ ਸਹੀ ਕੁੜੀਆਂ ਜਿਹੜੀਆਂ ਹੁੰਦੀਆਂ ਉਹ ਵਿਚਾਰੀਆਂ ਝੰਜੋੜੀਆਂ ਰਹਿੰਦੀਆਂ ਹਨਾ ਇਸ ਚੀਜ਼ ਤੋਂ ਵੀ ਯਾਰ ਡਰੀ ਜਾਂਦੀਆਂ ਵੀ ਯਾਰ ਆਪਾਂ ਕਿਸ ਤਰ੍ਹਾਂ ਕਰਾਂਗੇ, ਕਿਸ ਤਰ੍ਹਾਂ ਕਰਾਂਗੇ। ਸੋ ਗਲਤ ਚੀਜ਼ਾਂ ਜ਼ਿਆਦੀਆਂ ਪ੍ਰਮੋਟ ਹੋ ਰਹੀਆਂ, ਇਸ ਕਰਕੇ ਫਾਇਦਾ ਜ਼ਿਆਦਾ ਚੁੱਕਿਆ ਜਾ ਰਿਹਾ, ਜਿਹਨੂੰ ਆਪਾਂ ਕਹਿੰਦੇ ਸੋਸ਼ਲ ਮੀਡੀਆ ਦੇ ਜ਼ਰੀਏ ਜ਼ਿਆਦਾਤਰ ਹੈ ਨਾ। ਸੋ ਇਹ ਚੀਜ਼ਾਂ ਦਾ ਧਿਆਨ ਬਾਕੀ ਜਿਹੜੇ ਬਾਕੀ ਹੁੰਦੇ ਨੇ ਯਾਰ, ਹਮੇਸ਼ਾ ਪਿੱਛੇ ਦਾ ਸੋਚ ਕੇ ਤੁਰਿਆ ਕਰੀਏ ਵੀ ਯਾਰ ਜਿਹੜੀ ਆਪਣੇ ਪਿੱਛੇ ਪੀੜ੍ਹੀ ਹੋਣੀ ਹੈ ਉਹਨਾਂ ਵਾਸਤੇ ਆਪਾਂ ਕੀ ਛੱਡਣੀ। ਸਾਡੇ ਵਾਸਤੇ ਤਾਂ ਜੋ ਛੱਡਿਆ ਹੋਇਆ ਵਾ ਆਪਾਂ ਕ੍ਰੀਏਟ ਕਰ ਲਿਆ, ਬਣਾ ਲਿਆ, ਖਾ ਲਿਆ, ਪੀ ਲਿਆ, ਠੀਕ ਹੈ, ਪਰ ਆਪਾਂ ਪਿੱਛੇ ਵਾਸਤੇ ਕੀ ਛੱਡ ਕੇ ਜਾ ਰਹੇ। ਇਹ ਜਿੱਥੇ ਤੁਸੀਂ ਅਨਪੜ੍ਹ ਬੰਦੇ ਦੇਖਣੇ ਹੋਣਗੇ, ਨਟ ਖੁੱਲ੍ਹਾ ਹੋਊਗਾ ਇੱਕ ਟੂਟੀ ਦਾ ਪਾਣੀ ਵਾਲੀ ਦਾ, ਉੱਥੇ ਅਨਪੜ੍ਹ ਬੰਦੇ ਰਹਿੰਦੇ ਹੋਣਗੇ। ਬਾਕੀ ਆਪੇ ਤੁਸੀਂ ਐਸਟੀਮੇਟ ਲਾ ਲਿਓ। ਮੈਨੂੰ ਇਹ ਮੇਰੀ ਜਿਹੜੀ ਗੱਲ ਹੈ ਕਿਤੇ ਤੁਹਾਨੂੰ ਤਾਂ ਨਹੀਂ ਲੱਗਣ ਦੀ। ਸੋ ਅੱਜ ਤੋਂ ਬਾਅਦ ਤੁਸੀਂ ਟੂਟੀ ਜਿਹੜੀ ਹੈਗੀ ਆਪਣੀ ਘਰ ਦੀ, ਉਹਦਾ ਨਟ ਬਹੁਤ ਤਰੀਕੇ ਨਾਲ, ਠੀਕ ਹੈ ਨਾ, ਬੰਦ ਕਰਕੇ ਜਾਣਾ ਚੰਗੀ ਤਰ੍ਹਾਂ। ਤੇ ਅਗਲੇ ਬੰਨੇ ਪੰਜਾਹ ਪੇਜ ਦੀ ਗੱਲ ਕਰਦੇ ਹਾਂ। ਪੰਜਾਹ ਪੇਜ ਉੱਤੇ ਗੱਲ ਲਿਖੀ ਆ ਦੋਸਤੋ ਨਿਆਣੇ, ਕਿ ਚੱਲ ਨਿਆਣੇ ਬਣਦੇ ਆ, ਝਾਮਟ ਝੀਟੇ ਹੋਵਾਂਗੇ, ਝਾਮਟ ਝੀਟੇ ਹੋਵਾਂਗੇ ਤੇ ਥੋੜ੍ਹੇ ਟਾਈਮ ਬਾਅਦ ਇੱਕੋ ਟੌਫੀ ਵਿਚਾਲੋਂ ਤੋੜ ਕੇ ਅੱਧੀ ਅੱਧੀ ਖਾਵਾਂਗੇ। ਤੂੰ ਟੌਫੀ ਦੇ ਪੰਨੇ ਦੀ ਮੇਰੇ ਨਾਪ ਦੀ ਮੁੰਦਰੀ ਬਣਾ ਦੇਵੀਂ ਤੇ ਬਿਨ ਬਣਾਇਆ ਬਿਨ ਬਣਾਏ ਆਪੇ ਹੀ ਮੰਨ ਜਾਵਾਂਗੇ। ਚੱਲ ਅੜਿਆ ਨਿਆਣੇ ਬਣਦੇ ਆ। ਮੈਂ ਖੇਡਦੀ ਖੇਡਦੀ ਜੇ ਡਿੱਗ ਜਾਵਾਂ ਤੇ ਤੂੰ ਫੂਕ ਮਾਰ ਕੇ ਛਿੱਲੇ ਗੋਡੇ ਤੇ ਆਰਾਮ ਕਰਦੀਂ। ਤੂੰ ਘਰ ਨਾ ਤੂੰ ਘਰ ਨਾ ਦੱਸੀਂ, ਮੈਂ ਵੀ ਨਾ ਦੱਸੂੰ, ਸੱਟ ਆਪੇ ਹੌਲੀ ਹੌਲੀ ਠੀਕ ਹੋ ਜੂ। ਮੇਰੇ ਉਵੇਂ ਦੇ ਮੇਰੇ ਉਵੇਂ ਜੇ ਡਿੱਗਣ ਨੂੰ ਦਿਲ ਕਰਦਾ, ਚੱਲ ਅੜਿਆ ਨਿਆਣੇ ਬਣਦੇ ਆ। ਸੋ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ ਵੀ ਬਚਪਨ ਵਾਲ ਪਹੁੰਚ ਗਏ ਆਪਾਂ। ਸੋ ਗੱਲਾਂ ਇਹ 'ਚ ਕਿਹਦਾ ਕਿੱਥੋਂ ਸ਼ੁਰੂ ਹੋ ਜਾਂਦੀਆਂ, ਕਿੱਥੇ ਖਤਮ ਹੋ ਜਾਂਦੀਆਂ, ਪਤਾ ਨਹੀਂ ਲੱਗਦਾ। ਬਾਕੀ ਤੁਸੀਂ ਮਲਟੀ ਮਾਈਂਡ ਲੈ ਸਕਦੇ ਇੱਥੇ, ਮਲਟੀ ਤੁਹਾਡੇ ਤਰੀਕੇ ਦੇ ਮਾਈਂਡ ਵਿੱਚ ਕਈ ਤਰ੍ਹਾਂ ਦੇ ਥਾਟਸ ਆਉਣਗੇ, ਤੁਸੀਂ ਕਦੀ ਬਚਪਨ ਦੀਆਂ ਗੱਲਾਂ ਚੇਤੇ ਕਰ ਲਓਗੇ, ਮੈਮਰੀਜ਼ ਚੇਤੇ ਕਰੋਗੇ। ਮੈਂ ਇਹ ਕਹਿ ਸਕਦਾ ਇਹ ਬੁੱਕ ਨੂੰ ਜਿਵੇਂ ਜਿਵੇਂ ਤੁਸੀਂ ਪੜ੍ਹੋਗੇ। ਕਿਤਾਬਾਂ ਯਾਰ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਮਾੜੀਆਂ ਕਿਤਾਬਾਂ ਪਹਿਲਾਂ ਉੱਤੇ ਲਿਖਿਆ ਹੁੰਦਾ ਵੀ ਇਹ ਮਾੜੀ ਕਿਤਾਬ ਹੈ, ਸੋ ਉਹਦਾ ਟਾਈਟਲ ਹੀ ਹੋ ਜਾਂਦਾ। ਮੈਂ ਸਾਊ ਕੁੜੀ ਨਹੀਂ ਹਾਂ, ਉਹਨੇ ਇਹ ਦੱਸਿਆ ਗਿਆ ਵੀ ਸਮਾਜ ਦੇ ਵਿੱਚ ਵੀ ਕਿੱਦਾਂ ਦਾ ਮਾਹੌਲ ਬਣ ਰਿਹਾ ਵਾ। ਮੈਂ ਸਾਊ ਕੁੜੀ ਨਹੀਂ ਹਾਂ, ਵੀ ਤੁਸੀਂ ਚੁੱਪ ਨਹੀਂ ਕਰਾ ਸਕਦੇ ਕੁੜੀ ਨੂੰ, ਕੁੜੀ ਦਾ ਹੱਕ ਨਹੀਂ ਖੋਹ ਸਕਦੇ। ਸੋ ਜਿਸ ਤਰ੍ਹਾਂ ਆਪਾਂ ਯਾਰ ਇੱਕ ਗੱਲ ਹੋਰ, ਆਪਾਂ ਜੇ ਇਸ ਦੁਨੀਆ ਦੇ ਵਿੱਚ ਅੱਧੇ ਬੰਦੇ ਕਿਸੇ ਨਾ ਕਿਸੇ ਨੂੰ ਕੰਟਰੋਲ ਕਰਨ 'ਤੇ ਲੱਗੇ ਹੋਏ ਆ, ਆਪਾਂ ਕੰਟਰੋਲ ਕਰਨ ਦੇ ਬਜਾਏ ਜੀਣ ਡਹਿ ਪਈਏ ਨਾ, ਤਾਂ ਮੈਂ ਗਰੰਟੀ ਦਿੰਦਾ ਅੱਧੀ ਤੋਂ ਜ਼ਿਆਦਾ ਦੁਨੀਆ ਖੁਸ਼ ਹੋ ਜਾਊਗੀ। ਆਪਾਂ ਕੰਟਰੋਲ ਕਿਸੇ ਨੂੰ ਨਹੀਂ ਕਰ ਸਕਦੇ ਇੱਥੇ ਅੱਜ ਕੱਲ੍ਹ, ਕੋਈ ਵੀ ਕੰਟਰੋਲ ਨਹੀਂ ਹੋ ਸਕਦਾ, ਭਾਵੇਂ ਤੁਸੀਂ ਜਿੰਨਾ ਮਰਜ਼ੀ ਏ ਆਈ ਜ਼ਮਾਨਾ ਆ ਗਿਆ, ਕੋਈ ਵੀ ਬੰਦਾ ਕੰਟਰੋਲ ਨਹੀਂ ਹੋਣ ਵਾਲਾ। ਤੁਸੀਂ ਪਾਵਰ ਕੰਟਰੋਲ ਕਰ ਸਕਦੇ ਜੇ, ਪਰ ਬੰਦੇ ਨੂੰ ਕੰਟਰੋਲ ਕਰਨਾ ਬਹੁਤ ਔਖਾ। ਇਨਸਾਨ ਨੂੰ, ਮਰਦ ਜਾਤ ਨੂੰ, ਔਰਤ ਜਾਤ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੈਗਾ ਹੀ ਨਹੀਂ, ਪੋਸੀਬਲ ਨਹੀਂ ਹੈਗਾ। ਤੁਸੀਂ ਕਿਸੇ ਦਾ ਮਾਈਂਡ ਨਹੀਂ ਕੰਟਰੋਲ ਕਰ ਸਕਦੇ, ਕਿਸੇ ਉੱਤੇ ਜਾਲ ਨਹੀਂ ਸੁੱਟ ਸਕਦੇ। ਤੇ ਸਾਡੀ ਦੁਨੀਆ ਇਸੇ ਚੀਜ਼ ਪਿੱਛੇ ਪਾਗਲ ਹੋਈ ਪਈ ਹੈ। ਇਸ ਚੀਜ਼ ਦੇ ਬਜਾਏ ਆਪਾਂ ਜ਼ਿੰਦਗੀ ਜੀਣ ਵੱਲ ਧਿਆਨ ਦਈਏ, ਸਹੀ ਜ਼ਿਆਦਾ ਵਧੀਆ। ਜ਼ਿੰਦਗੀ ਛੋਟੀ ਜੀਓ, ਵਧੀਆ ਜੀਓ, ਨਜ਼ਾਰੇਦਾਰ ਜੀਓ। ਪੈਸੇ ਦੇ ਨਾਲ ਕਦੇ ਜ਼ਿੰਦਗੀ ਨਹੀਂ ਜੀ ਜਾਂਦੀ, ਜ਼ਿੰਦਗੀ ਜੀ ਜਾਂਦੀ ਇਨਸਾਨਾਂ ਦੇ ਨਾਲ, ਲੋਕਾਂ ਦੇ ਨਾਲ, ਕਿਹੋ ਜਿਹੇ ਲੋਕ ਬੈਠੇ ਆ, ਆਪਣੇ ਵਿਚਾਰ ਕਿੱਦਾਂ ਦੇ ਆ। ਯਾਰ ਭਾਵੇਂ ਤੁਸੀਂ, ਮੈਂ ਉੱਠ ਕੇ ਭਾਵੇਂ ਇੱਥੋਂ ਲੜਨ ਹੀ ਜਾਣਾ ਹੋਵੇ ਕਿਸੇ ਨਾਲ ਜਾਂ ਕਿਸੇ ਨੂੰ ਗਾਲਾਂ ਕੱਢਣੀ ਹੋਣ, ਉਹ ਵੀ ਇੱਕ ਵਿਸ਼ਾ ਵਾ ਵੀ ਆਪਾਂ ਮੈਨੂੰ ਕਿਉਂ ਕੱਢਣੀਆਂ ਪੈ ਰਹੀਆਂ, ਵੀ ਉਹਨਾਂ ਮੇਰਾ ਕੀ ਮਾਈਂਡ ਆਫ ਥੋਟਸ ਕੀ ਚੱਲਣਗੇ, ਵੀ ਹਾਂ ਯਾਰ ਆਹ ਤੂੰ ਗੱਲ ਗਲਤ ਕੀਤੀ। ਸੱਚਾ ਬੰਦਾ ਹਮੇਸ਼ਾ ਯਾਰ, ਮੈਂ ਇਹ ਨਹੀਂ ਕਹਿ ਸਕਦਾ ਵੀ ਸੱਚਾ ਬੰਦਾ ਗਾਲਾਂ ਹੀ ਕੱਢੂਗਾ, ਪਰ ਕਲਪਿਆ ਤਾਂ ਜ਼ਰੂਰ ਹੋਊਗਾ ਉਹ। ਦੋਵੇਂ ਪਾਸੇ ਜੇ ਸੱਚੇ ਹੋਣਗੇ ਨਾ, ਫਿਰ ਉਹ ਤੀਸਰਾ ਕੋਈ ਵਿੱਚ ਹੋਊਗਾ, ਗੱਲਾਂ ਬੜੀਆਂ ਨਿਕਲ ਜਾਂਦੀਆਂ ਯਾਰ। ਇਹ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਵਾ, ਇਹਨਾਂ ਉੱਤੇ ਕੀ ਤੁਸੀਂ ਆਪਣੇ ਹਿਸਾਬ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਮਸਲੇ ਚੱਲਦੇ ਉਹਨਾਂ ਦੇ ਉੱਤੇ ਚੱਲ ਕੇ ਵੇਖੋ ਵੀ ਕਿਸ ਤਰ੍ਹਾਂ ਚੱਲੂਗਾ। ਹੁਣ ਯਾਰ ਗੱਲਾਂ ਮੇਰੀਆਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀਆਂ ਵਿੱਚੋਂ ਵਿੱਚੋਂ ਨਿਕਲ ਆਉਂਦੀਆਂ, ਲਾਈਕ ਤੁਸੀਂ ਪੋਡਕਾਸਟ ਹੀ ਮੰਨ ਲਿਆ ਕਰੋ, ਮੇਰੀਆਂ ਕਿਤਾਬਾਂ ਜਿਹੜੀਆਂ ਹੁੰਦੀਆਂ ਜਦੋਂ ਕਿਸੇ ਬੁੱਕ ਦਾ ਵੇਰਵਾ ਦਿੰਦਾ, ਵਿਆਖਿਆ ਦਿੰਦਾ ਵੀ ਕਿੱਦਾਂ ਦੇ ਵਿੱਚ ਗੱਲਾਂ ਲਿਖੀਆਂ ਵਾ, ਸੋ ਮੇਰਾ ਪੋਡਕਾਸਟ ਹੀ ਮੰਨ ਲਿਆ ਕਰੋ, ਮੇਰਾ ਪੋਡਕਾਸਟ ਹੀ ਆ। ਤੇ ਅਗਲੇ ਬੰਨੇ ਲਿਖਦੇ ਆ ਵੀ ਪੰਜਾਹ ਪੇਜ ਦੇ ਉੱਤੇ ਗੱਲ ਸੁਣਾਤੀ ਤੁਹਾਨੂੰ, ਅਗਲੇ ਬੰਨੇ ਅਠਵੰਜਾ ਪੇਜ ਦੇ ਉੱਤੇ ਗੱਲ ਜਿਹੜੀ ਲਿਖੀ ਆ ਉਹ ਦੋਸਤੋ ਕੁਛ ਇੱਦਾਂ ਵਾ ਕੀ ਗੱਲ ਲਿਖੀ ਆ ਮੁਟਿਆਰ ਧੀ ਕਿ ਪੰਜ ਸਾਲ ਦੀ ਜਦ ਜਵਾਕਾਂ ਨਾਲ ਖੇਡਦੀ ਨੂੰ ਕੁਵੇਲਾ ਹੋ ਗਿਆ ਤਾਂ ਦਾਦੀ ਨੇ ਕਮਰੇ 'ਚ ਬੰਦ ਕਰ ਦਿੱਤਾ। ਥੋੜ੍ਹਾ ਧਿਆਨ ਨਾਲ ਸੁਣਿਓ ਇਹ ਚੀਜ਼। ਮੈਂ ਕਿਹਾ ਹੁਣ ਵੜੀ ਤੂੰ ਕੁਵੇਲੇ ਘਰ। ਮੈਂ ਡਰਦੀ ਡਰਦੀ ਨੇ ਕਿਹਾ ਕਿ ਵੀਰ ਵੀਰ ਤਾਂ ਨਾਲ ਹੀ ਸੀ। ਦਾਦੀ ਉਹਦਾ ਮੱਥਾ ਚੁੰਮ ਕੇ ਆਖਦੀ ਕਿ ਆ ਪੁੱਤ ਮੈਂ ਰੋਟੀ ਖਵਾਵਾਂ ਤੈਨੂੰ, ਆਪ ਤਾਂ ਸੁਦੈਣ ਹੋਈ ਤੇਰੀ ਭੈਣ ਨੂੰ, ਭੈਣ ਭੈਣ ਤੈਨੂੰ। ਤੇ ਭੁੱਖਣ ਭਾਣਾ ਤੋਰੀ ਫਿਰਦੇ ਭੁੱਖਣ ਭਾਣਾ ਤੋਰੀ ਫਿਰਦੀ। ਮੈਂ ਕਮਰੇ ਦੀ ਬਾਰੀ 'ਚੋਂ ਨੂੰ ਲੋਹੇ ਦੀਆਂ ਸਲਾਖਾਂ 'ਚੋਂ ਮਾਂ ਨੂੰ ਦੇਖ ਰਹੀ ਸੀ, ਜਿਹਦੇ ਪੈਰ ਨੰਗੇ ਸੀ ਤੇ ਚੁੱਲ੍ਹੇ 'ਚ ਫੂਕਾਂ ਮਾਰ ਰਹੀ ਸੀ। ਧੂੰਆਂ ਅੱਖਾਂ 'ਚ ਪੈਣ ਤੇ ਅੱਖਾਂ ਮਲਦੀ ਤੇ ਮੇਰੇ ਵੱਲ ਤਰਸ ਭਰੀ ਝਾਕਦੀ। ਮੈਂ ਲੋਹੇ ਦੇ ਸਲਾਖਾਂ ਨੂੰ ਉਂਗਲ ਨਾਲ ਗਿਣਨ ਲੱਗੀ ਲੱਗਦੀ ਤੇ ਸ਼ਾਇਦ ਜੋ ਵਾਪਰਿਆ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰ ਰਹੀ ਸੀ। ਸਜ਼ਾ ਪੂਰੀ ਹੋਣ ਤੇ ਦਾਦੀ ਜੇਲ੍ਹ ਵਰਗੇ ਕਮਰੇ 'ਚ ਨੂੰ ਖੋਲ੍ਹਦੀ ਤੇ ਬਾਂਹ ਫੜ ਕੇ ਕੋਲ ਲੈ ਜਾਂਦੀ ਤੇ ਆਖਦੀ ਕਿ ਸਮਝਾ ਲੈ ਇਹਨੂੰ ਮੁਟਿਆਰ, ਸਾਰੀ ਹੋਈ ਮੁਟਿਆਰ ਸਾਰੀ ਹੋਈ ਹੈ ਤੇ ਕੋਲੇ ਕੱਛਦੀ ਫਿਰਦੀ ਹੈ। ਨਾ ਕੱਲ੍ਹ ਨੂੰ ਕੋਈ ਊਚ ਨੀਚ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੋਊ? ਦਾਦੀ ਬੁੜਬੁੜ ਕਰਦੀ ਕਮਰੇ ਦੀ ਦੇਹਲੀ ਟੱਪ ਗਈ, ਮਤਲਬ ਦਰਵਾਜ਼ਾ ਟੱਪ ਗਈ, ਦੇਹਲੀ ਕਹਿ ਸਕਦੇ ਹਾਂ ਦੇਹਲੀ ਨਾ। ਤੇ ਮੈਂ ਯਕਦਮ ਇੱਕਦਮ ਮੈਂ ਯਕਦਮ ਮਾਂ ਨੂੰ ਪੁੱਛਦੀ ਕਿ ਮਾਂ, ਮੁਟਿਆਰ ਕੀ ਹੁੰਦਾ? ਮਾਂ ਲੰਮਾ ਸਾਹ ਭਰਦੀ ਕਹਿੰਦੀ ਕਿ ਧੀਆਂ ਜੰਮਦੀਆਂ ਹੀ ਮੁਟਿਆਰਾਂ ਬਣ ਜਾਂਦੀਆਂ। ਮੈਂ ਪੁੱਛਦੀ ਕਿ ਮਾਂ, ਮਾਂ ਫੇਰ ਆਖਦੀ, ਕੁਛ ਨਹੀਂ, ਚੱਲ ਆ ਰੋਟੀ ਖਵਾਵਾਂ ਤੈਨੂੰ। ਸੋ ਮੈਨੂੰ ਲੱਗਦਾ ਵਾਕਈ ਜੇ ਉਹ ਕੁੜੀ ਨੇ ਜੰਗਲਾ ਗਿਣਨ ਡੈ ਪਈ, ਆਫ ਕੋਰਸ ਜਿਹੜਾ ਗਿਣਤੀ ਕਰਨ ਡੈ ਪਿਆ ਛੋਟਾ ਬੱਚਾ, ਉਹਨੂੰ ਤੇ ਮਾੜਾ ਮੋਟਾ ਤਾਂ ਨੌਲੇਜ ਹੋਊਗੀ, ਤੇ ਜਿਹੜੀ ਉਸੇ ਵੇਲੇ ਗਿਣਤੀ ਮੈਂ ਕੀ ਕਰਨ ਡੈ ਪਈ, ਇੱਥੋਂ ਤੁਸੀਂ ਕੁੜੀ ਦੀ ਥੋਟਸ ਪਤਾ ਕਰ ਲਓ ਵੀ ਕੁੜੀ ਦਾ ਦਿਮਾਗ ਹੋਊਗਾ ਨਾ। ਤਾਂ ਉਹਨੇ ਜਦੋਂ ਚੁੱਪ ਹੋ ਗਿਆ, ਆਪਣੀ ਗਲਤੀ ਭੁੱਲਣ ਡੈ ਪਈ ਵੀ ਹਾਂ ਯਾਰ, ਗੱਲ ਮੈਂ ਭੁੱਲ ਹੀ ਜਾਵਾਂ, ਫੋਰਗੇਟ it, ਇਹਨੂੰ ਇੱਥੇ ਕੱਟ ਕਰ ਦਈਏ ਵੀ ਖਤਮ ਕਰੀਏ ਗੱਲ ਹੁਣ, ਅੱਗੇ ਨਾ ਸੋਚਾਂ। ਸੋ ਉਹ ਸੋਚਾਂ ਕੁੜੀਆਂ ਦੇ ਖਤਮ ਹੋ ਚੁੱਕੀਆਂ, ਮੈਨੂੰ ਲੱਗਦਾ ਜ਼ਮਾਨਾ ਪਲਟ ਗਿਆ। ਪਰ ਉਸ ਕੁੜੀ ਨੂੰ ਜ਼ਿਆਦਾ ਨਹੀਂ ਉਹ ਹੱਦ ਟੱਪਣੀ ਚਾਹੀਦੀ ਵੀ ਆਪਣੇ ਜਿਹੜੀ ਫੈਮਿਲੀ ਦਾ, ਕਿਉਂਕਿ ਜ਼ਿਆਦਾਤਰ ਡਰ ਕੁੜੀ ਦੀ ਇੱਜ਼ਤ ਹੁੰਦਾ ਵੀ ਆਪਾਂ ਕੁੜੀ ਬੇਇੱਜ਼ਤੀ ਨਾ ਕਰਾ ਦੇ। ਕੁੜੀ ਕਦੀ ਵੀ ਕਿਹਾ ਆਪ ਮੈਂ ਕਹਿੰਦਾ ਵੀ ਅਗਰ ਤੁਸੀਂ ਕਿਸੇ ਨੂੰ ਮੁਹੱਬਤ ਕਰਦੇ, ਪਿਆਰ ਕਰਦੇ, ਆਪਣੇ ਘਰੇ ਇੱਕ ਵਾਰੀ ਜ਼ਰੂਰ ਗੱਲ ਕਰੋ ਵੀ ਇਹ ਗੱਲਾਂ ਦਾ ਮੈਂ ਕੀ ਇੱਕ ਵਾਰੀ ਜ਼ਰੂਰ ਘਰੇ ਪਤਾ ਹੋਣਾ ਚਾਹੀਦਾ ਵਾ। ਪਹਿਲੀ ਗੱਲ, ਮੇਰੇ ਕੋਲ ਗਲਤੀਆਂ ਹੋਈਆਂ, ਤੁਹਾਡੇ ਕੋਲ ਵੀ ਗਲਤੀਆਂ ਹੋਈਆਂ ਹੋਣੀਆਂ, ਸਾਰਿਆਂ ਨੂੰ ਗਲਤੀਆਂ ਹੁੰਦੀਆਂ, ਤੇ ਉਹ ਗਲਤੀਆਂ ਕਦੀ ਹੋਣ ਤੋਂ ਪਹਿਲਾਂ ਹੀ ਤੁਸੀਂ ਸ਼ੋਰ ਹੋਣਾ। ਅੱਜ ਕੱਲ੍ਹ ਜ਼ਮਾਨਾ ਬਹੁਤ ਚੰਟ ਆ, ਇਹਨੂੰ ਆਪਾਂ ਕਹਿੰਦੇ ਚਲਾਕ ਬੰਦਾ ਹੈ ਨਾ, ਚਲਾਕ ਇਨਸਾਨ, ਕੁੜੀ ਵੀ ਕਹਿ ਲਓ, ਮੁੰਡਾ ਵੀ ਕਹਿ ਲਓ, ਤੇ ਵਧੀਆ ਗੱਲ ਆ, ਤੇ ਇਹ ਬਹੁਤ ਵਧੀਆ ਗੱਲ ਹੈ ਤੇ ਹੋਣਾ ਵੀ ਚਾਹੀਦਾ ਵੀ ਆਪਾਂ ਨੂੰ ਯਾਰ ਪਹਿਲਾਂ ਹੀ ਪਰਖ ਕਰ ਲੈਣੀ ਚਾਹੀਦੀ ਆ। ਪਰਖਣਾ ਹਮੇਸ਼ਾ ਚਾਹੀਦਾ। ਇਸ ਤਰ੍ਹਾਂ ਆਪਾਂ ਕਰਦੇ ਨਾ ਕੋਈ ਵੀ ਚੀਜ਼ ਨੂੰ ਐਂ ਟਕ ਟਕਾ ਕੇ ਵੇਖਦੇ ਹਾਂ, ਟਕਾ ਕੇ ਵੀ ਹਾਂ ਚੀਜ਼ ਵਧੀਆ ਵੀ ਹਾਂ ਮਾੜੀ ਤਾਂ ਨਹੀਂ ਹੈ, ਇਹਨੂੰ ਵਰਤ ਕੇ ਵੇਖੀਏ ਇੱਕ ਵਾਰੀ, ਕੱਪੜਾ ਪਾ ਕੇ ਵੇਖੀਏ ਫਿੱਟ ਹੋਣ ਡਿਆ। ਸੋ ਇਸ ਤਰ੍ਹਾਂ ਹੀ ਬੰਦਿਆਂ ਨੂੰ ਇੱਕ ਵਾਰੀ ਟਣਕ ਕੇ ਵੇਖਿਆ ਕਰੋ, ਟਣਕ ਕੇ ਵੀ ਹਾਂ ਬਣਦੀ ਹੈ ਗੱਲ, ਨਹੀਂ ਤੇ ਭਾਈ ਫਿਰ ਉਹ ਬੰਦੇ ਗੱਲਾਂ ਬਾਤਾਂ ਲਾ ਕੇ ਤੁਹਾਨੂੰ ਜਾਂ ਕੁੜੀ ਲੈ ਜੂਗੀ ਜਾਂ ਮੁੰਡਾ ਲੈ ਜੂਗਾ। ਸੋ ਵੇਸਟ ਆਫ ਟਾਈਮ, ਤੇ ਫਿਰ ਜ਼ਿੰਦਗੀ ਬਰਬਾਦ ਹੁੰਦੀ ਹੈ, ਦੋਵੇਂ ਪਾਸੇ ਹੁੰਦੀ ਹੈ, ਇੱਕ ਪਾਸੇ ਨਹੀਂ ਹੁੰਦੀ। ਅਗਲੇ ਬੰਨੇ ਦੇਖਦੇ ਵੀ ਕਾਪੀ ਦੇ ਵਿੱਚ ਨਾ ਜਿਹੜੇ ਨੱਬੇ ਪੰਨਾ ਹੈਗਾ ਵਾ, ਇੱਕ ਸੌ ਪੰਦਰਾਂ ਹੈਗਾ ਵਾ, ਤੇ ਦੋ ਪਾਣੀ ਦੀ ਗੱਲਾਂ ਲਿਖੀਆਂ ਗਈਆਂ ਵਾ ਵਿੱਚ, ਤੇ ਜਿਹੜੀਆਂ ਤੁਹਾਨੂੰ ਦੱਸੀਆਂ ਹੋਰ ਵੀ ਗੱਲਾਂ ਮੈਂ ਸਾਰੀਆਂ ਨਾ ਇੱਥੇ ਡਾਇਰੀ ਦੇ ਵਿੱਚ ਲਿਖੀਆਂ ਹੋਈਆਂ। ਸੋ ਉਹ ਵਿੱਚੋਂ ਤੁਹਾਨੂੰ ਮੈਂ ਜਿੱਥੋਂ ਵੀ ਪੇਜ ਖੋਲ੍ਹ ਕੇ ਇੱਕ ਦੋ ਸੁਣਾ ਦਿੰਦਾ। ਮੁਲਾਕਾਤਾਂ ਮੁਲਾਕਾਤਾਂ ਕੋਈ ਸਮਾਨ ਦੀ ਗਠੜੀ ਨਹੀਂ ਕਿ ਇੱਕ ਵਾਰ ਇਕੱਠੇ ਕੀਤਾ ਤੇ ਸਫ਼ਰ ਦੀ ਲੋੜ ਪਈ ਤੇ ਵਰਤੋ ਵਰਤ ਹੋ ਗਿਆ। ਮੁਲਾਕਾਤਾਂ ਤਾਂ ਪਾਣੀ ਵਾਂਗੂ ਹੁੰਦੀਆਂ, ਜਦੋਂ ਤੀਆਂ ਲੱਗਦੀਆਂ ਨੇ ਤਾਂ ਉਦੋਂ ਹੀ ਭਾ ਉੱਠਦੀ ਹੈ। ਤੇ ਮਹਾ ਫਿਕਰਾਂ ਦਾ ਕਾਬਾ ਤੇ ਮੁਹੱਬਤ ਦਾ ਨਿੱਘ ਪੱਛਮ ਤੋਂ ਕਿਤੇ ਵੱਧ ਨਿੱਘਾ ਹੁੰਦਾ। ਮੁਹੱਬਤ ਦੀਆਂ ਸਵੈਟਰਾਂ ਪਾਉਣ ਵਾਲੇ ਕਦੇ ਵੀ ਫਿਕਰਾਂ ਦਾ ਕਾਮਾ ਨਹੀਂ ਮੰਨਦੇ। ਕਾਮਾ ਮੀਨਸ ਕਿ ਆਪਾਂ ਕੰਬਦੇ ਠੰਡ ਲੱਗਣ ਦੀ ਹੈ ਨਾ। ਸੋ ਕਿਤਾਬਾਂ ਬਹੁਤ ਸੋਹਣੀਆਂ, ਹਮੇਸ਼ਾ ਕਿਤਾਬਾਂ ਕੁਛ ਨਾ ਕੁਛ ਤੁਹਾਨੂੰ ਜ਼ਰੂਰ ਸਿਖਾਉਣਗੀਆਂ। ਤੁਹਾਡੀ ਲਾਈਫ ਦਾ ਕੋਈ ਵੀ ਚਿੰਨ੍ਹ ਹੈਗਾ, ਕੋਈ ਵੀ ਮਕਸਦ ਹੈਗਾ, ਕਿਸੇ ਕੈਟਾਗਰੀ ਦੇ ਵਿੱਚ ਕੰਮ ਕਰਦੇ ਹੋ, the books is best for study. ਨਾ ਕਿ ਮੈਂ ਪਹਿਲਾਂ ਯਾਰ ਇੰਨਾ ਕੋਈ ਹੁਸ਼ਿਆਰ ਤਾਂ ਨਹੀਂ ਬੱਚਾ, ਪਰ ਮੇਰਾ ਹੁਣ ਹੀ ਮੋਹ ਜਿਹਾ ਪਿਆ ਕਿਤਾਬਾਂ ਦੇ ਨਾਲ ਵੀ ਮੈਂ ਕਿਤਾਬਾਂ ਆਪਣੀਆਂ ਰੱਖ ਲਈਆਂ ਤੇ ਮੈਂ ਪੜ੍ਹਨ ਡਿਆ ਪਿਆ। ਹੁਣ ਜਿਹੜੀ ਅੱਗੇ ਕਿਤਾਬਾਂ ਜਿਹੜੀਆਂ ਮੈਂ ਪੜ੍ਹਨੀਆਂ, ਉਹ ਸਦਾਮ ਹੁਸੈਨ ਮੈਂ ਪੜ੍ਹ ਚੁੱਕਿਆ ਲਗਭਗ, ਮੈਂ ਚਾਰ ਦੋ ਕੁ ਤਿੰਨ ਮਹੀਨਿਆਂ 'ਚ ਪੂਰੀ ਕਰ ਲਈ ਸੀ। ਦੋ ਹਜ਼ਾਰ ਚੌਵੀ ਅੱਠਵੇਂ ਮਹੀਨੇ ਸਟਾਰਟ ਕੀਤੀ ਸੱਤ ਵਜੇ ਰਾਤ ਨੂੰ, ਤੇ ਸਵੇਰੇ ਮੈਂ ਕਰ ਲਈ ਦਸ ਸਾਢੇ ਦਸ ਵਜੇ, ਚੌਵੀ ਦਸੰਬਰ ਨੂੰ ਮੈਂ ਕੰਪਲੀਟ ਕਰ ਲਈ ਸੀ। ਉਸ ਤੋਂ ਬਾਅਦ ਲੋਕ ਵਿਵਹਾਰ ਆ ਗਈ ਆ, ਤੇ ਇੱਕ ਹੈਗੀ ਗੁੱਜਰ ਕਿਤਾਬ, ਇਹ ਵੀ ਮੈਂ ਛੇਤੀ ਹੀ ਕਿਤਾਬ ਆਪਣੇ ਤੁਹਾਡੇ ਅਪਲੋਡ ਕਰੂੰਗਾ ਛੇਤੀ ਆਪਣੇ ਚੈਨਲ ਦੇ ਉੱਤੇ। ਬਹੁਤ ਸੋਹਣੀ ਕਿਤਾਬ ਆ। ਅਤੇ ਬਾਕੀ ਮੈਂ ਡਾਇਰੀ ਦੇ ਉੱਤੇ ਲਿਖਦਾ ਰਹਿੰਦਾ ਆਪਣੇ ਮੇਰੇ ਸ਼ਾਇਰੀਆਂ ਦੇ ਜਿਹੜੇ ਤੁਸੀਂ ਸ਼ੋਰਟਸ ਦੇਖਦੇ ਰਹੋਗੇ, ਹੁਣ ਸ਼ੁਰੂ ਹੋਣਗੇ ਯੂਟਿਊਬ ਦੇ ਉੱਤੇ। ਮੈਂ ਸਾਊ ਕੁੜੀ ਨਹੀਂ ਹਾਂ ਕਿਤਾਬ ਨੂੰ ਤੁਸੀਂ ਪੜ੍ਹ ਸਕਦੇ ਜੇ, ਬਹੁਤ ਖੂਬਸੂਰਤ ਕਿਤਾਬ ਹੈ, ਲਿਖਿਆ ਬਹੁਤ ਸੋਹਣਾ ਵਾ। ਕਈ ਤਰੀਕਿਆਂ ਦੇ ਰਿਸ਼ਤੇ ਵਿੱਚ ਡਿਫਾਈਨ ਕੀਤੇ ਗਏ ਆ, ਕਈ ਤਰ੍ਹਾਂ ਦੀਆਂ ਗੱਲਾਂ ਬਚਪਨ ਨਾਲ ਚੱਲ ਹਮੇਸ਼ਾ ਯਾਰ ਕਿਤਾਬਾਂ ਦੀ ਮੈਂ ਜਦੋਂ ਗੱਲਾਂ ਕਰਦਾ, ਬਚਪਨ ਮਾਂ ਪਿਓ ਦੀ ਪਿਆਰ ਦੀ ਗੱਲ ਹਮੇਸ਼ਾ ਹਰ ਕੈਟਾਗਰੀ ਕਿਤਾਬ ਦੇ ਵਿੱਚ ਹੁੰਦੀ ਹੁੰਦੀ ਹੈ। ਭਾਵੇਂ ਦਾਗਿਸਤਾਨ ਦੀ ਕਿਤਾਬ ਲੈ ਲਓ, ਭਾਵੇਂ ਲੋਕ ਵਿਵਹਾਰ ਲੈ ਲਓ, ਪਿਆਰ ਦੀ ਗੱਲ ਹਮੇਸ਼ਾ ਰਹਿਣੀ ਰਹਿਣੀ ਆ, ਨਫ਼ਰਤ ਦੀ ਰਹਿਣੀ ਰਹਿਣੀ ਆ, ਅਤੇ ਜੋ ਵੀ ਗੱਲਾਂ ਹੋਣਗੀਆਂ ਤੁਹਾਡੇ ਅੱਗੇ ਸਾਹਮਣੇ ਹੁੰਦੀਆਂ ਰਹਿਣੀਆਂ। ਅਤੇ ਤੁਸੀਂ ਵੀ ਪੜ੍ਹਦੇ ਰਿਹਾ ਕਰੋ ਕਿਤਾਬਾਂ, ਛੋਟੀਆਂ ਕਿਤਾਬਾਂ ਤੋਂ ਸ਼ੁਰੂ ਕਰੋ, ਪਹਿਲਾਂ ਕਿਤਾਬਾਂ ਦੀ ਲੈਂਥ ਤੋਂ ਸ਼ੁਰੂਆਤ ਕਰੋ, then ਉਸ ਤੋਂ ਬਾਅਦ ਮੋਟੀਆਂ ਕਿਤਾਬਾਂ ਦੀ ਸ਼ੁਰੂਆਤ ਕਰੋ। ਤਿੰਨ ਚਾਰ ਛੋਟੀਆਂ ਕਿਤਾਬਾਂ ਪੜ੍ਹੋ, then ਉਸ ਤੋਂ ਬਾਅਦ ਜਿਹੜੀਆਂ ਮੋਟੀਆਂ ਮੋਟੀਆਂ ਹੁੰਦੀਆਂ ਕਿਤਾਬਾਂ, ਜਿਹਨੂੰ ਆਪਾਂ punjabi ਕਹਿ ਦਿੰਦੇ ਯਾਰ, ਜ਼ਿਆਦਾ ਪੇਜਾਂ ਵਾਲੀਆਂ, ਫਿਰ ਉਹ ਸਟਾਰਟ ਕਰੋ। ਸਿੱਧੀ ਭਾਸ਼ਾ 'ਚ ਕਹੂੰਗਾ, ਕਿਤਾਬ ਨੂੰ ਮੈਂ ਕਈ ਵਾਰੀ ਦੋ ਤਰੀਕਿਆਂ ਨਾਲ ਪੜ੍ਹਿਆ ਕਰੋ। ਇੱਕ ਤਾਂ ਤੁਸੀਂ ਪੜ੍ਹਿਆ ਕਰੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਉੱਤੇ ਲੈ ਰਹੇ ਚੀਜ਼ਾਂ ਨੂੰ, ਅਤੇ ਇੱਕ ਕਿਉਂਕਿ ਤੁਹਾਡੇ ਉੱਤੇ ਜ਼ਰੂਰ, ਕਿਉਂਕਿ ਗੱਲਾਂ ਉਹੀ ਹੁੰਦੀਆਂ ਜੋ ਜ਼ਮਾਨੇ 'ਚ ਹੁੰਦੀਆਂ ਅਤੇ ਉਹਨਾਂ ਉੱਤੇ ਕਿਤਾਬ ਲਿਖੀ ਜਾਂਦੀ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ ਗਈਆਂ ਅਤੇ ਜਿਹੜੀਆਂ ਆਪਣੀ ਜ਼ਿੰਦਗੀ ਦੇ ਨਾਲ ਬਹੁਤ ਵੱਡਾ ਵੱਡਾ ਮਕਸਦ ਬਣਾ ਦਿੰਦੀਆਂ ਅਤੇ ਆਪਣੇ ਰਾਹ ਬਣਦੇ ਰਹਿੰਦੇ ਆ ਅਤੇ ਜ਼ਿੰਦਗੀ ਵਧੀਆ ਜੀ ਕੇ ਆਪਾਂ ਇਸ ਸੰਸਾਰ ਦੇ ਉੱਤੋਂ ਕੂਚ ਕਰਦੇ ਹਾਂ, ਬਾਕੀ ਚਲੇ ਜਾਂਦੇ ਹਾਂ। ਅਤੇ ਗੱਲਾਂ ਫਿਰ ਕਰਦੇ ਰਹਾਂਗੇ ਕਿਤਾਬਾਂ ਦੀਆਂ। ਕਿਤਾਬ ਬਹੁਤ ਸੋਹਣੀ ਆ, ਤੁਸੀਂ ਰੀਡ ਕਰਕੇ ਦੇਖ ਸਕਦੇ। ਜੱਸੀ ਬਰਾੜ ਵੱਲੋਂ ਲਿਖੀ ਗਈ ਸੱਤਵਾਂ ਐਡੀਸ਼ਨ, ਮੈਂ ਸਾਊ ਕੁੜੀ ਨਹੀਂ ਹਾਂ। ਮਿਲਦੇ ਆ ਫਿਰ ਨਵੀਂ ਵੀਡੀਓ ਦੇ ਵਿੱਚ ਦੋਸਤੋ, ਅਤੇ ਕਿਤਾਬਾਂ ਦੀਆਂ ਗੱਲਾਂ ਫਿਰ ਕਿਸੇ ਦਿਨ ਕਰਾਂਗੇ। ਸਬਸਕ੍ਰਾਈਬ ਕਰ ਲਓ ਚੈਨਲ। ਵੀਡੀਓ ਜੇਕਰ ਤੁਸੀਂ ਥੋੜ੍ਹੇ ਜਿਹੇ ਬੋਰ ਹੋਏ ਹੋ ਤੇ ਮੈਂ ਥੋੜ੍ਹੀਆਂ ਜਿਹੀਆਂ ਜਿਹਨੂੰ ਕਹਿੰਦੇ ਆ ਪੋਡਕਾਸਟਾਂ ਨੂੰ ਗੱਲਾਂ ਲੈ ਜਾਂਦਾ ਲੰਬੀਆਂ ਜਿਹੀਆਂ, ਅਤੇ ਥੋੜ੍ਹੇ ਜਿਹੇ ਇਹੋ ਜਿਹੇ ਕੰਸੈਪਟ ਵੀ ਆ ਗਏ, ਮੈਂ ਛੇਤੀ ਉਹਨਾਂ 'ਤੇ ਵੀ ਵੀਡੀਓ ਬਣਾਊਂਗਾ। ਅਤੇ ਮਿਲਦੇ ਹਾਂ ਮੇਰੇ ਦੋਸਤਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ Chandbeer Singh Dhillon. ਚੰਗਾ ਜੀ।